ਭੱਜ ਲਾ, ਭੱਜ ਲਾ ਮੇਰੇ ਪੁੱਤ ਦਿਆ। ਨਾਲੇ ਮੇਰੀ ਗੱਲ ਸੁਣ ਲੈ ਬਾਈ ਨੰਬਰਦਾਰ ਚਿਰਾਗ, ਜੇ ਕੱਲ ਨੂੰ ਤੂੰ ਫੜਿਆ ਜਾਣਾ, ਮੇਰਾ ਨਾਂ ਨਾ ਲਈ, ਚੰਗਾ?
ਉਹੀ ਕਰਤੀ ਨਾ ਯਾਰ।
ਹਾਂ, ਨਾਲੇ ਆਪਾਂ ਤਾਂ ਹੈ ਨਹੀਂ ਬਾਈ।
ਤਾਂ ਤੂੰ ਜਾ ਓਏ, ਭੱਜ।
ਹਾਂ, ਮੈਂ ਤਾਂ ਕਹਿ ਦੂੰਗਾ, ਮੈਂ ਤਾਂ ਬੋਲ ਦੂੰ ਕੁਛ। ਇਹ ਤਾਂ ਬਹੁਤ ਕੁੱਟਿਆ।
ਹਾਏ।
ਮੋਢੇ ਤੇ ਚੜਾ ਦੇ, ਮੋਢੇ ਤੇ, ਮੋਢੇ ਤੇ। ਇਹ ਨਾ ਜੀ।
ਹਾਏ।
ਚੱਲ ਜੀ ਤੇ।
ਆ ਜਾ। ਹਾਏ।
ਹਾਂ,
ਤੇਰਾ ਬੇੜਾ ਬਹਿ ਜੇ, ਮੇਰਾ ਸਾਲਾ ਤਾਂ ਮੋਟੀ ਬਾਹਲਾ।
ਲੈ ਵੀ ਮੁਕਾਬਲਾ ਲੱਗ ਚੁੱਕਿਆ ਗਾ।
ਬੰਦੇ ਦੇਖ ਲੈ ਕਿੰਨੇ।
ਬੰਦੇ ਦੇਖ ਤਾਂ ਨਾ, ਛਾਪਰਾ ਵੱਧ ਨੇ ਬੰਦੇ ਤਾਂ। ਓਏ ਮੈਂ ਉਹ ਗਿਣਦਾ ਨਾ, ਉਹ ਬਣਦਾ ਮੈਂ ਰੈਫਰੀ।
ਇੱਕ, ਦੋ, ਤਿੰਨ।
ਫੇਰ ਹੱਲ ਗਿਆ ਓਏ। ਹੱਲ ਗਿਆ, ਹੱਲ ਗਿਆ, ਦੁਬਾਰਾ ਲਾ ਦੇ, ਦੁਬਾਰਾ ਲਾ ਦੇ।
ਓਏ ਮਿੱਤਰਾ ਵਾਲਾ ਬੱਟਿਆ ਯਾਰ, ਬੂਟ ਤੇ ਕੋਲ ਲੱਗਾ ਪਿੰਡ ਚ। ਐਡੀ ਬੜੀ ਹੋਈ ਦੀ ਪਿੰਡ ਚ, ਕਈ ਕਹਿਣਗੇ ਵੀ ਜਵਾਕਾਂ ਵਾਲੀ ਨੇ।
ਹਾਂਜੀ, ਕੈਸੇ ਹੋ? ਲਓ ਜੀ, ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਇਲਤੀ ਜੱਟ ਚੈਨਲ ਆਪਣਾ, ਹਰ ਐਤਵਾਰ ਨੂੰ ਆਪਣੀ ਵੀਡੀਓ ਆਉਂਦੀ ਹੈ ਤੇ ਜਾ ਕੇ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਮੇਰਾ ਖੁਦ ਦਾ ਚੈਨਲ ਹੈ ਜੀ ਇਲਤੀ ਜੱਟ, ਇੱਥੇ ਫਨੀ ਫਨੀ ਵੀਡੀਓ ਆਇਆ ਕਰਨਗੀਆਂ। ਹੁਣ ਕੱਢਾਂਗੇ ਗੱਡ ਵੀਡੀਓ ਦੀ, ਠੀਕ ਹੈ ਜੀ, ਲਵ you.
ਦੇਖ ਦੇਖ, ਹੈਗੀ ਆ ਸ਼ਰਮ ਮਾੜੀ ਮੋਟੀ? ਆ ਬੂਟ ਤਾਂ ਕੱਢ ਦੇ।
ਤੇਰਾ ਬਹਿ ਜਾ ਬੇੜਾ ਤੂੰ ਆਵੇ, ਉਹ ਨੀਂਦ ਖਰਾਬ ਕਰਤੀ ਮਰਨੇ ਨੇ।
ਆਹੋ, ਨੀਂਦ ਨੂੰ ਬਸ ਬੜਾ ਸੁਪਨਿਆਂ 'ਚ ਫਿਰਦੀ ਆ ਤੂੰ। ਬੂਟ ਤਾਂ ਕੱਢ ਦਿਆ ਕਰ ਘੱਟੋ ਘੱਟ।
ਤੈਨੂੰ ਕੀ ਬਿੱਲ ਆਉਂਦਾ ਮੇਰੇ ਬੂਟਾਂ ਦਾ?
ਆ ਕੱਪੜੇ ਖਰਾਬ ਹੁੰਦੇ ਨੇ, ਕੌਣ ਧੋਊ ਇਹਨਾਂ ਨੂੰ?
ਤੂੰ ਧੋਣਾ ਪਹਿਲਾਂ।
ਹਾਂ।
ਮੈਂ ਹੀ ਧੋਣੀ ਆ ਅੱਗੇ।
ਜਦੋਂ ਗਈ ਹੋਈ ਸੀ ਸਾਰੇ ਮੈਂ ਧੋਤੇ ਨੇ, ਮਾਰਦੀ ਆ ਭਕਾਈ।
ਮੈਨੂੰ ਪਤਾ ਹੀ ਹੈ ਤੇਰਾ ਧੋਣ ਵਾਲੇ ਦੀ ਕਰਤੂਤ ਦਾ।
ਪਤਾ ਤੇਰਾ।
ਟਿਕ ਕੇ ਬਹਿ ਜਾ ਆਪਦਾ, ਬਾਹਲਾ ਬੋਲਣ ਦੀ ਲੋੜ।
ਚੰਗਾ, ਚਾਹ ਦੀ ਕਰ ਘੁੱਟ ਉੱਧਰ ਜਾ ਕੇ।
ਮਿੰਟ ਕੁ ਬਾਅਦ ਆ ਜਾਂਦਾ, ਚਾਹ ਦੇ, ਚਾਹ ਦੇ। ਕਿਉਂ ਬੁਰੀ ਬੰਨੀ ਆ ਉਰੇ?
ਕਿਉਂ, ਦੁੱਧ ਨਹੀਂ ਆਉਂਦਾ?
ਕਿੱਥੇ ਆ?
ਅੰਦਰ ਤਾਂ ਪਿਆ ਫਰਿੱਜ 'ਚ।
ਹੈ ਨਹੀਂ ਨਾ ਤੇਰਾ ਕੁਛ ਲੱਗਦਾ। ਲੈ ਆਈ ਦੁੱਧ, ਮੁੰਡਾ ਪੀ ਗਿਆ ਸੀ।
ਓਏ ਆ ਪਾਥੀ ਨੂੰ ਕਿੱਧਰ ਚੱਕੀ ਆਉਣੇ ਹੋ ਨਾ, ਉੱਧਰ ਲਾ ਲਓ ਖੂੰਜੇ 'ਚ। ਓ ਮੈਂ
ਖੜਾ ਹੋ, ਖੜਾ ਚੱਲ।
ਓਏ ਆ ਕੀ ਹੋ ਗਿਆ?
ਬੂ ਵੇ, ਇਹ ਤਾਂ ਬੰਦਾ ਹੈ।
ਇਹਨੂੰ ਕੋਈ ਪੱਲੀ 'ਚ ਪਾਈ ਫਿਰਦੇ ਹੋ?
ਖਕੜੇ, ਮੇਰੀ ਗੱਲ ਸੁਣ।
ਬੇ ਇਹ ਅੱਧਾ ਜਿਹਾ ਕਿਵੇਂ ਹੈ?
ਦਾ ਨਹੀਂ, ਗੱਲ ਤਾਂ ਸੁਣ ਲੈ ਮੇਰੀ। ਤੇ ਇੱਥੇ ਕੁੱਤਿਆਂ ਨੇ ਢਾਹ ਲਿਆ, ਛੁਡਾ ਕੇ ਲਿਆਂਦਾ ਇੱਥੇ।
ਆਪਣੇ ਕਾਹਤੋਂ ਚੱਕ ਲੈਂਦਾ ਹੈ?
ਬੂ ਮੈਂ ਮਰ
ਜੇ ਇੱਥੇ ਗਲ ਪੈ ਜੂ, ਮਰ ਗਿਆ ਜੇ।
ਮੇਰਾ ਰਿਸ਼ਤੇਦਾਰ ਸੀ ਦਿੱਲੀ ਤੋਂ।
ਅੱਛਾ।
ਵੇ ਤੇਰਾ ਬਾਈ ਜੇ ਬੇੜਾ ਤੇਰਾ।
ਕੁੱਟੂਗਾ ਇਹ।
ਅੱਛਾ।
ਚਿਰਾਗ ਲੰਬਰਦਾਰ ਕੁਟਾਉਣਾ ਸੀ।
ਫੇਰ?
ਬੰਦੇ ਬੁੰਦੇ ਜ਼ਿਆਦੇ ਸੀ ਉਹ।
ਸ਼ਾਮ ਤਾਂ ਫਿਰ ਹੁਣ ਲਿਆਂਦਾ ਚੱਕ ਕੇ।
ਫਿਰ ਤੂੰ ਉੱਧਰ ਲੈ ਚੱਲ ਇਹਨੂੰ, ਇੱਧਰ ਕਿਤੇ ਜਵਾਕਾਂ ਨੂੰ।
ਉੱਧਰ ਸਾਡੇ ਗਵਾਂਢੀਆਂ ਦਾ ਤੈਨੂੰ ਪਤਾ ਤਾਂ ਹੈਗਾ ਹੈ।
ਆਹੋ।
ਤੈਨੇ ਦੋ ਦਿਨ ਇਹਨੂੰ ਇੱਦਾਂ ਰੱਖੋ।
ਨਾਲੇ ਵੱਡੇ ਪਤਾ ਕੀ ਆ, ਉਧਰ ਕੋਈ ਸਾਂਭਣ ਵਾਲੀ ਹੈ ਨਹੀਂ, ਇੱਧਰ ਤਾਂ ਭਾਬੀ ਹੈਗੀ ਆ ਸਾਂਭਣ ਵਾਲੀ, ਤਾਂ ਕਰਕੇ।
ਹਾਂ
ਬਿੰਦਰਾ ਬੇ ਉਹੀ ਗਲ ਪੈ ਜੂ ਇਹ,
ਹਾਂ ਬਈ, ਇੱਥੇ ਗੱਲ ਨਾ
ਇਹਨੂੰ ਕਿੱਡੇ
ਕਿੱਧਰ ਚੱਕੀ
ਪੈ ਜੇ।
ਕਿੱਡਾ ਹੂ, 500 ਦਾ ਹੂ, ਵੱਧ ਤੋਂ ਵੱਧ 1000 ਦਾ ਹੂ ਮੇਰਾ ਸਾਲਾ।
ਫਿਰਦਾ ਇਹਨੂੰ?
ਆਇਆ ਵੀ ਚੱਲ ਜਾਨ ਬਖਸ਼ ਜੇ ਇਨਸਾਨੀਅਤ ਤੌਰ ਤੇ।
ਇਹ ਬੁਲਾਇਆ ਕੁੱਟਣ ਵਾਸਤੇ ਬੰਦੇ ਗਿੱਠ ਮੁੱਠੀਆ ਜਾ।
ਉਹ ਇਹਨੇ ਬੁਲਾਇਆ ਸੀ ਦਿੱਲੀ ਤੋਂ ਯਾਰ।
ਦਿੱਲੀ ਤੋਂ ਬੁਲਾਇਆ ਤੀ ਇਹ।
ਬੇ ਆਹ ਕੁੱਟੂ ਬੰਦੇ, ਇਹ ਤਾਂ ਊਂ ਬੁੜੀਆਂ ਤੋਂ ਛਿੱਤਰ ਖਾ ਲੂ ਮੇਰੇ ਵਰਗੀਆਂ ਤੋਂ।
ਕਿਹੜਾ ਦਿੱਲੀ ਤਾਂ ਮੇਰਾ ਸਾਲਾ ਮਲੇਰਕੋਟਲੇ ਤੋਂ ਆ ਗਿਆ ਉੱਠ ਕੇ।
ਮੈਂ ਇਹਦਾ ਛਤਰਾ ਮੁਰਗਾ ਜਾ ਕਿੱਧਰੋਂ ਯਾਰ, ਕਿਵੇਂ ਇਹ?
ਇਹਦੇ ਪਸਲੀਆਂ ਦੱਬਤੀਆਂ, ਦੇਖ ਲੱਤਾਂ ਲਾਈਆਂ,
ਜਦੋਂ ਸਾਰਾ ਕੁਛ ਹੀ ਦੱਬਤਾ। ਮੇਰੀ ਗੱਲ ਸੁਣੋ, ਪਾਣੀ ਦਾ ਕਾਦੇ ਪਤੀਲਾ ਗਰਮ, ਨੂੰ ਗਰਮ ਜੇ ਪਾਣੀ ਚ ਡਬੋ ਕੇ ਕਿਹੜਾ ਮੇਰੇ ਸਾਲ ਨੂੰ ਇੱਥੇ ਪਾ ਦਾਂਗੇ ਅੰਦਰ।
ਇਹਦੇ ਪਾਸੇ ਹੈਗੀਆਂ ਵੀ ਨੇ। ਐਂ ਜੇ ਕੋ ਕਰੀ ਜਾਂਦਾ ਇਹ।
ਇਹ ਤਾਂ ਹੁਣ ਜਦੋਂ ਅਗਲੇ ਨੇ
ਬੇ ਇਹਨੂੰ
ਸੱਟਾਂ ਵੱਜਿਆ ਹੋਈਆਂ ਨੇ।
ਪੰਨੇ ਆ ਪਈ, ਪਤਾ ਗੱਲ ਖੁੱਲ ਕੇ ਦੱਸ ਦੇ, ਅਗਲੇ ਨੇ ਧੌੜੀ ਲਾਹੀ ਆ ਜਦੋਂ ਅਗਲੇ ਨੂੰ ਮਾਰਨਗੇ।
ਠੀਕ ਆ।
ਗਰਾਗ ਹੋਰੀ ਕਿਹੜਾ ਹੁਣ ਮਾੜੇ ਨੇ ਕਿੱਥੇ
ਉਹਦਾ ਐ ਕੁੱਦ ਕੇ ਪੈ ਗਏ ਜਿਵੇਂ ਹੋਰ ਹੀ ਹੁੰਦੇ ਰੈਸਲਿੰਗ ਵਾਲੇ।
ਉਸੇ ਯਾਰ ਵਧੀਆ
ਆਏ ਕੁੱਟਿਆ
ਤੂੰ ਨਾਨਕੇ ਦੇ
ਕਰੀਆ ਵਿੰਡੋ ਫਿਰਦਾ ਦੀ।
ਨਾ, ਮੈਂ ਦੂਰ ਖੜਾ ਦੇਖਦਾ ਸੀਗਾ ਭਾਬੀ।
ਤੇਰੀ ਲੈ ਜਾ ਸ਼ਰਮ ਬੇ, ਜਮਾ ਸ਼ਰਮ ਨਹੀਂ ਆਉਂਦੀ ਤੈਨੂੰ? ਕੋਲੇ ਖੜ ਕੇ ਤਾਂ ਬੰਦਾ ਕਟਾਇਆ, ਫਿਰ ਤੂੰ ਚੱਕ ਕੇ ਉਰੇ ਲਿਆਇਆ ਹੈ।
ਕੋਈ ਟੀਕਾ ਟੂਕਾ ਲਗਾ ਬੰਦਾ ਫਿਰ ਕੋਈ ਹੈ।
ਆ ਮਾੜੀ ਹੋ ਗਈ, ਜ਼ਿਆਦੇ ਮਾੜੀ।
ਆਹੋ
ਮੈਂ ਤਾਂ ਦੇਖਿਆ ਨਹੀਂ ਦਾਦਾ, ਮੈਂ
ਜੀਜਾ,
ਸਿੱਧਾ ਕੰਮ ਕਰ ਲੈਂਦੇ
ਤੜਫਦਾ ਜਵਾਕ ਦੇਖ ਲੈ।
ਜੀਜਾ ਅੰਦਰ ਪਾ ਦਈਏ ਚੱਕ ਕੇ ਅੰਦਰ।
ਇਹਦੇ ਫੋਨ ਫਾਨ ਦੇ ਦੇ ਪਿੰਡ ਫੋਨ ਕਰ।
ਮੇਰਾ ਛਾਲਿਆ ਧੁੱਪੇ ਪੈ ਜਾਂ ਤੈਨੂੰ 2 ਘੰਟੇ।
ਕਿਉਂ ਜੇਬਾਂ 'ਚ ਮਾਰੀਆਂ ਨਹੀਂ ਹੱਥ ਇਹਦੇ
ਮੇਰਾ ਛਾਲਾ ਟੈਲੀਫੋਨ ਤਾਂ ਵੱਡਾ ਲਈ ਫਿਰਦਾ ਓਏ।
ਪੂਰਾ। ਇਹਦੇ ਘਰੇ ਕਰ ਦੋ ਫੋਨ ਫਾਨ ਇਹਨੂੰ।
ਕਾਹਨੂੰ ਕਰਦੇ ਗਲ ਪੈ ਜੂਗਾ ਕਿਹੜਾ ਠੀਕ ਜਾ ਹੋ ਗਿਆ, ਰੇਲ ਗੱਡੀ ਚਾੜ ਦਾਂਗੇ।
ਬੇ। ਲੈ ਤਾਂ ਪਾਸਵਰਡ ਵੀ ਨਹੀਂ ਲੱਗਿਆ ਫੋਨ ਨੂੰ।
ਮੇਰੀ ਗੱਲ ਸੁਣੋ, ਇਹਨੂੰ ਕਿਹੜਾ ਠੀਕ ਜੇ ਕਰੋ ਜਦੋਂ ਬਹਿੰਦਾ ਹੋ।
ਆਹਾ ਓਏ, ਉਹ ਪਿਸਤੌਲ ਪਾਈ ਪਿਆ ਪਿਸਤੌਲ।
ਹੈ
ਤੂੰ ਕਾਹਨੂੰ ਹੱਥ ਲਾ ਜਾਣਾ ਬੱਦਰਾ ਯਾਰ।
ਇਹ ਕਿਹੜਾ ਦਿਖਾਉਣਾ, ਜਦੋਂ ਇਹ ਮਾੜਾ ਮੋਟਾ ਬੈਠਦਾ ਉੱਠਦਾ ਹੋ ਗਿਆ, ਇਹਨੂੰ ਕਿਹੜਾ ਰੇਲ ਗੱਡੀ 'ਚ ਬਿਠਾਇਆ ਆਵਾਂਗੇ।
ਆਹੋ
ਐਂ ਬੈਠਾ ਜਾਊ, ਆਪਾਂ ਨੇ ਕਿਹੜਾ ਟਿਕਟ ਕਟਾਉਣੀ ਹੈ ਜੀ।
ਬਸ ਠੀਕ ਹੈ।
ਪੈਸਾ ਤੇ ਸਭ ਦਿੱਤਾ ਹੋਇਆ ਇਹਨੂੰ, ਉਹ ਨਿਬੜਿਆ ਹੋਇਆ।
ਦਿੱਤਾ ਪੈਸੇ ਦੇ ਦਿੱਤੇ ਹੋਏ
ਮੈਂ ਤਾਂ ਲੱਗਦਾ ਚਾਹ ਕਰਕੇ ਪਿਆ ਦੋ ਕੁੱਟੇ ਦੀ
ਫੋਨ ਹੈ ਨਾ ਇਹ, ਇਹਦੇ ਘਰੇ ਫੋਨ ਫਾਨ ਕਰਦੇ ਬਿੰਦਰਾ,
ਚਾਹ ਤਾਂ ਇਹਦੇ ਕਿੱਥੇ ਨੇ।
ਹੈ।
ਘਰੇ ਨਹੀਂ ਕਰਦੇ ਹੈਗੇ, ਫਿਰ ਉਰੇ ਆ ਨਿਕਲਣਗੇ।
ਘਰੇ ਫੋਨ।
ਮੇਰੀ ਗੱਲ ਸੁਣੋ,
ਹਾਂ
ਐਵੇਂ ਆਂਢੀ ਗੁਆਂਢੀ ਤੁਰੇ ਫਿਰਦੇ ਨੇ ਉਰੇ।
ਬੰਦਰਾ ਮੇਰੇ ਨਾਲ ਭਾਈ ਕੋਈ ਗੱਲਬਾਤ ਹੋ ਜੇ।
ਪਿਆਰ ਰਹਿਣ ਦੇ, ਗੱਲਬਾਤ ਕੁਛ ਨਹੀਂ ਹੋਈ।
ਇਹ ਕੇ ਲਿਆ ਕੇ ਪਾਤਾ ਕੇ ਲਈ ਜਵਾਕ ਜਾ।
ਇਹ ਕਿੱਥੇ ਲਈ?
ਇਹ ਕਿੱਥੋਂ ਲਈ, ਕਿਹਦਾ ਲਈ ਤੂੰ?
ਪੁੱਛ ਭਾਈ, ਆਪਾਂ ਨੂੰ ਨਹੀਂ ਪਤਾ। ਤੁਸੀਂ ਬਿੰਦਰਾ ਤੂੰ ਮੇਰੇ ਨਾਲ ਗਿਆ ਸੀ ਉਦੋਂ, ਗੱਲ ਕਰ ਸੱਚ ਮੈਂ ਤਾਂ ਤੇਰੇ ਨਾਲ।
ਹਾਂ
ਉਹ ਤਾਂ ਨਾ ਬਿੰਦਰਾ ਇਹ ਗੱਲ, ਉਹ
ਹਾਂ
ਹਾਂ ਹਾਂ, ਤੇਰਾ ਮੁੰਡਾ ਨਾ ਉਹਦੇ ਤਾਂ ਤੇਰਾ ਭਾਈ ਕਹਿੰਦਾ ਸੀ ਕੁਮਾਰੀ ਤੂੰ ਹੁਣ ਕਿ ਵਿਆਹੀ ਹੋਈ ਆ ਗਈ ਤੂੰ।
ਮੇਰਾ ਮੁੰਡਾ ਆ।
ਓਏ ਬਿੰਦਰਾ ਵਾਲਾ ਬੱਟਿਆ ਗਿਆ ਬੂਟ ਦੇ ਕੋਲ ਜੋਗਾ ਪਿੰਡ ਚ। ਐਡੀ ਬੜੀ ਹੋਈ ਦੀ ਪਿੰਡ ਚ ਕਈ ਕਹਿਣਗੇ ਵੀ ਜਵਾਕ ਵਾਲੀ ਨੇ।
ਤੂੰ ਮੇਰੇ ਨਾਲੋਂ ਜਮਿਆ ਰੌਲਾ ਪਿਆ ਭਾਈ।
ਬਿੰਦਰਾ ਤਾਂ ਪੱਟੀ ਵੇਚ ਕਰਤੀ ਓਏ।
ਕੋਈ ਨਾ ਬੜਾ ਨਾ ਕਰ ਤੂੰ, ਮੈਂ ਹੈਗਾ ਤੇਰੇ ਨਾਲ ਆ, ਕੋਈ ਗੱਲ ਨਹੀਂ।
ਇੱਕ ਮੈਂ ਪਖੰਡ ਕਰਦਾ ਹੈ। ਮੇਰਾ ਮੁੰਡਾ ਉਹੀ ਨਹੀਂ ਹੈਗਾ, ਨਾਲੇ ਪਲਾਟ ਆਉਂਦੇ ਨੇ ਮੇਰੇ ਮੁੰਡੇ ਨੂੰ।
ਹੈ ਭਾਬੀ, ਪਲਾਟ ਆਉਂਦੇ ਨੇ ਉਹਨੂੰ?
ਆ
ਪਰ ਤੁਹਾਡੇ ਹੀ ਜਵਾਕ ਹੈ ਉਹ, ਰੋਣ ਦੀ ਕੀ ਗੱਲ ਹੈ ਚ? ਪਲਾਟ ਆਉਂਦੇ ਨੇ ਪਲਾਟ ਜੀਜਾ।
ਚਲੋ ਪਰਾ।
ਹਾਂ।
ਜਵਾਕ
ਚਲੋ ਫਿਰ ਹੁਣ ਜਦੋਂ ਆਈ ਗਿਆ ਜਵਾਕ ਫਿਰ ਤਾਂ ਰੱਖਣਾ ਪਊ। ਚੱਲ ਮੇਰੇ ਕਣੀ ਰਹਿ ਲੂ ਉਧਰ।
ਆਹੋ ਜੀਜਾ, ਮੈਂ ਉਹਦੇ ਨਾਲ ਖੇਡ ਲਿਆ ਕਰੂੰਗਾ ਨਾਲੇ।
ਮਕਲਾਵਾ ਗੇੜ ਲਿਆ ਕਰੇਗਾ ਤੂੰ ਚੀਜ਼ੇ ਨਾਲ ਮੈਂ
ਹਾਂ
ਨਾ
ਦਬਾ ਕੇ ਲਿਆ, ਮੈਂ ਕਹਿ ਤਾ ਉਹਨੂੰ, ਮੈਂ ਤੂੰ ਮੇਰਾ ਪੁੱਤ ਹੈ।
ਕਾਏ ਪਲਾਟ ਆਉਂਦੇ ਨੇ ਕੁੜੇ?
ਆਉਂਦੇ ਨੇ ਦੋ ਤਿੰਨ ਆਏ ਆ। ਗੱਲ ਪਿੰਦਰਾ, ਜੇ ਨਹੀਂ ਮਨਜ਼ੂਰ ਤਾਂ ਕੋਈ ਨਹੀਂ, ਅਸੀਂ ਆਪਦਾ ਵਗ ਜਾਂਦੇ ਆ।
ਉਹੀ ਲੈ ਲੈ ਉਹ ਤਾਂ ਸਾਡਾ ਜਵਾਕ ਆ ਬਿੰਦਰਾ, ਮੈਂ ਕਹਿ ਤਾ ਭਾਈ ਮੈਂ
ਮੈਨੂੰ ਤਾਂ ਤੂੰ ਵੀ ਮਨਜ਼ੂਰ ਆ ਹੈ।
ਓਏ ਬਿੰਦਰਾ, ਮੁੰਡੇ ਦੀ ਕਿਉਂ ਗੱਲ ਆ, ਉੱਤੇ ਚੜਦਾ ਜਾਨਾ ਉਹੀ ਯਾਰ।
ਮੁੰਡੇ ਦੀ ਗੱਲ ਹੈ। ਓਏ ਓਏ ਕਰੀ ਉਧਰ ਮੇਰੇ ਕਰੀ ਪੈ ਦੀ ਕੱਚੇ ਮੇਰੀ ਗੁੱਗਲਾ ਮੁਗਲਾ ਉਹ
ਆਹ ਖੇਡਣ ਵਗ ਗਿਆ, ਖੇਡਣ ਵਗ ਗਿਆ।
ਬਾਹਰ ਉੱਥੇ ਗਰਾਊਂਡ 'ਚ ਖੇਡਣ ਗਿਆ ਹੋਇਆ ਹੈ।
ਗਰਾਊਂਡ 'ਚ ਚੱਲਦਾ ਛੱਲਾ ਉਹਨਾਂ ਨੂੰ।
ਭਾਬੀ, ਉਹਦੇ ਨਾਲ ਮੈਂ ਖੇਡਣ ਜਾਇਆ ਕਰੂੰਗਾ।
ਓਏ
ਕੰਨ ਤਾਂ ਮਾਰੂ ਤੇਰੀ ਭੈਣ ਭਾਬੀ ਨਹੀਂ ਹੈਗੀ ਨਾਲੇ।
ਹਾਂ ਉਹੀ ਉਹੀ।
ਆਹੋ।
ਮਾਰੂ ਪਤਾ
ਮੇਰੀ ਗੁੱਗਲਾ ਉਹਨੂੰ ਚੀਚੀ ਦਬਾ ਕੇ ਲਈ।
ਹਾਂ, ਦਵਾ ਲਿਆਊਂ।
ਉਹ ਬਥੇਰੀਆਂ ਚੀਜ਼ਾਂ ਦੇ ਬਾਹਰ ਨੇ, ਮਹਾ ਮੇਰਾ ਪੁੱਤ ਆ ਤੂੰ, ਮਨ ਮਾਇਆ ਤੇ ਤੱਤਾ ਪਤੇ
ਹਾਂ ਮੇਰਾ ਲਾ ਲਾ ਮੇਰੇ ਲਵੇ ਕੀ ਆ? ਮੇਰੇ ਲਵੇ ਦੇਖ,
ਐ ਤੇਰਾ ਕਿਵੇਂ ਲੱਗ ਜੂ ਯਾਰ ਬਿੰਦਰਾ?
ਓ ਭਾਈ ਤਾਂ ਤੇਰੇ ਹੀ ਆ, ਆ ਕੀ ਹੁੰਦਾ?
ਪਰ ਜਵਾਕ ਜਦੋਂ ਮੇਰਾ ਯਾਰ, ਮੈਂ ਤੇਰਾ ਕਿਵੇਂ ਲੱਗ ਜੂਗਾ?
ਮੇਰੇ ਲਵੇ ਦੇਖ
ਬੂ ਬੇ,
ਤੇਰਾ ਜਵਾਕ ਤਾਂ।
ਕੱਲ ਨੂੰ ਤੂੰ ਕਹੇਗਾ ਮੇਰੀ ਤੇ ਮੇਰੀ ਜਨਾਨੀ ਮੇਰੀ ਲੱਗਦੀ ਹੈ ਵੀ ਹਾਂ
ਓਏ ਆ ਥੋੜੂ ਹੁੰਦਾ ਹੁੰਦਾ ਜੀਜਾ, ਕਹੀ ਜਿਹੀਆਂ ਗੱਲਾਂ ਕਰਦਾ।
ਮੇਰੀ ਗੱਲ ਤਾਂ ਸੁਣ, ਤੇਰੇ ਕੋਲ ਤਾਂ ਦੇਖਣ ਨੂੰ ਹੈਗੀ ਆ, ਮੇਰੇ ਕੋਲੇ ਕੁਛ ਵੀ ਨਹੀਂ, ਮੈਂ ਤਾਂ ਅੰਬਰੀ ਆਂਦਾ।
ਤੇ
ਹਾਂ।
ਮੇਰੇ ਕੋਲ ਜੋ ਮੈਂ ਇਹਨੂੰ ਪੁੱਤ ਕਹਿ ਲੂ ਕੁਛ ਮਾੜਾ
ਕਹਿ ਕਰ ਭਰਾ ਕੀ ਹੈ ਕੋਈ ਨਹੀਂ ਤੇਰਾ।
ਮੇਰੀ ਹੈ, ਤੂੰ ਕਹਿ ਤਾਂ ਕਹਿ ਵੀ ਤੇਰਾ ਹੈ।
ਹਾਂ
ਜੀਜਾ, ਉਹ ਇਹ ਤਾਂ ਮਸਲਾ ਤੁਹਾਡਾ ਹੱਲ ਹੋ ਗਿਆ, ਆਹ ਮਸਲਾ ਵੀ ਹੱਲ ਕਰੋ।
ਹਾਂ
ਆ ਇਹਨੂੰ ਵੀ ਦੇਖ ਲੈ, ਮਰ ਮੁਰ ਤਾਂ ਨਹੀਂ ਗਿਆ।
ਇਹ ਕਿਹਦਾ ਮੇਰਾ ਛਾਲਾ ਹੁਣ?
ਆ ਕਿਹਦਾ ਚਹਾਰੇ ਵਰਗੇ ਮੂੰਹ ਵਾਲਾ ਕਿਹਦਾ ਹੈ?
ਦਿੱਲੀ ਤੋਂ ਆ ਤਾਂ ਦਿੱਲੀ ਤੋਂ ਆ।
ਇਹਨੂੰ ਮੇਰੀ ਗੱਲ ਸੁਣੋ ਕੁੜੇ, ਤੂੰ ਐ ਕਰ ਕੁੜੇ, ਜੇ ਭਾਰਾ ਦਲੀਆ ਦੁਲੀਆ ਪਿਆ ਪਿਆਉਂਦੇ ਨੂੰ ਹੱਥ ਨੇ ਚਾਰ ਦਾਂਗੇ, ਮਾੜਾ ਮੋਟਾ ਨਹੀਂ ਮਰ ਜੂ ਮੇਰਾ ਛਾਲਾ ਠੰਡ ਚ ਇਹ।
ਹਾਂ।
ਕੱਟਾ ਯਾਰ ਇਹਨੂੰ ਕੀ ਲੇਟੀ ਖਮਾਉਣ ਨੂੰ।
ਹੋਰ ਪਸ਼ੂ ਆ ਇਹ।
ਤੂੰ ਇਹਨੂੰ ਪੇਗ ਪੂਗ ਲਵਾ ਜੇ ਪਈਆ ਤੇ ਲਵੇ ਉਧਰ।
ਹਾਂ ਜੀਜਾ,
ਪੇਗ ਇਹਦੇ ਕਿੱਥੇ ਪਤੂ
ਉਹ ਟਾਟਾ ਕ ਪਿਆ ਦੋ।
ਜੀਜਾ
ਹਾਲੇ ਉਹ ਪੇਗ ਦੇ ਨਾਲ ਉੱਠਿਆ, ਹਾਲੇ
ਓਏ
ਹੈ ਲਾ ਲੈਂਦਾ ਜੀਜਾ ਪੈਗ ਤਾਂ।
ਹਾਲੇ ਪੇਗ ਦੇ ਨਾਲ
ਉਤਰ ਐ ਕਰ ਫਿਰ, ਉਹ ਲਵੇ ਪਈਆ ਪੇਟੀ ਵਾਲੇ
ਹਾਂ, ਚੱਕ ਲਿਆਵਾਂ?
ਆਹੋ
ਲਿਆ ਚੱਕ ਨੂੰ ਮੇਰੇ ਛੱਡ ਨੂੰ ਮਾਰੂ ਭੋਰਾ
ਇੱਥੇ ਨਹੀਂ ਬਈ ਵੱਡਿਆ।
ਨਾ ਉਰੇ ਆਏ ਨਹੀਂ ਮੁੱਕੀ
ਹਾਂ
ਪਾਣੀ ਪਾ ਦੀ ਜਾ ਦੇ ਬੜਾ ਜਾ।
ਬੇ ਜਿਹੇ ਜਿਹੇ ਆਲੇ ਉਹ
ਠੀਕ
ਲਾਉਣਾ ਉਹ ਪੇਗ ਹੈ
ਜਿਹੜੇ ਤੁਹਾਡੇ ਤਾਂ ਨਾਲ ਦੇ ਵੀ ਇਹੋ ਜਿਹੇ ਨੇ ਦਾਰੂ ਵਾਲੇ।
ਲਾਉਂਗਾ ਕਹਿੰਦਾ ਪੈਗ ਲਾਵੇਂਗਾ?
ਹਾਲੇ ਪੇਗ ਦੇ ਮੂੰਹ ਨੂੰ ਕਰਿਆ ਓਏ ਲੈ ਮੂੰਹ ਜਿਹਾ।
ਪੈਗ ਲਾਊਗਾ
ਹਾਲੇ
ਓਏ
ਲਾਊਗਾ।
ਖੜਾ ਹੋ ਫਿਰ ਪੇਗ ਦਾ।
ਖੜਾ ਕਿੱਥੋਂ ਹੋ ਜੂ ਇਹਦਾ? ਪੰਗਕ ਤਾਂ ਤੋੜਿਆ ਪਿਆ, ਤਾਂ ਪੱਲੀ ਚ ਤਾਂ ਲਿਆਂਦਾ ਪਾ ਕੇ ਮੇਰਾ ਛਾਲਾ।
ਨਹੀਂ ਆ ਲੈ ਦਿਲ ਤੇ ਹੱਥ ਤਾਂ
ਦੇਖ ਦੇਖ ਠੀਕ ਹੈ।
ਬਈ ਮੇਰੀ ਗੱਲ ਸੁਣ ਲਓ, ਕੇਰਾਂ ਨੂੰ ਜਿਹੜਾ ਪਿਆਉਣਾ ਕੁਛ ਪਿਆ ਲਓ, ਅੱਧੇ ਨੂੰ ਲੈ ਜਾਓ ਮੈਥੋਂ ਦਾ, ਮੈਂ ਤੋਂ ਚੱਲਿਆ ਨਹੀਂ ਜਾਂਦਾ ਇਹ।
ਦਿਲ ਦੇ ਨਾਲ। ਭਾਬੀ, ਉੱਧਰ ਕੌਣ ਸਾਂਭੂਗਾ? ਮੇਰੀ ਭੈਣ ਤਾਂ ਹੈ ਨਹੀਂ ਕਿ ਉਰੇ ਚੱਲ।
ਇਹਨਾਂ ਉਹੀ ਮਰੀ ਜਾਂਦੀ ਆ ਯਾਰ ਭਕਾਈ ਇੱਥੇ ਮਰ ਗਿਆ ਜ਼ਿੰਮੇਵਾਰ ਪੈ ਜੂ ਇਹਦੇ।
ਹਾਂ ਹੋਰ
ਬਈ ਮੈਂ ਇੱਥੇ ਆਪਣੇ ਜੁੰਮੇ ਨਹੀਂ ਪੈਂਦਾ ਹੈਗਾ, ਬਗਾਨਾ ਬੰਦਾ ਗਾ, ਹੁਣ ਮੈਂ ਘਰੇ ਆਂਦਾ ਸਾਏ ਹੁਣ ਇਹਨੂੰ ਕਿਵੇਂ
ਕਿਧਰੇ ਨਹੀਂ ਪੈਂਦਾ।
ਤੂੰ ਦਾਦੇ ਨਾਲ ਬੋਲਿਆ ਕਰ, ਜਦੋਂ ਮੇਰਾ ਭਾਈ ਕਹੀ ਜਾਂਦਾ ਵੀ ਰੱਖੂ, ਤੂੰ ਰੇ ਦਾਦੇ ਲਾਹੀ ਆ ਤੇਰੀ ਕੋਈ
ਉਹ।
ਨਾਲੇ ਸਕੂਟਰ ਦਾ ਜਲੂਸ ਕਰਤਾ ਯਾਰ ਇਹਨੇ ਸਾਰੇ ਰਾਹ।
ਰੱਖ ਦੇ ਦੀ ਇਹਦੇ ਜੀ।
ਲੈ ਬੇ ਜੀਜਾ ਨਾ ਇੱਧਰ ਆ ਜਾ ਭਾਬੀ, ਭਾਬੀ ਇੱਧਰ ਆ ਜਾ।
ਮੈਂ ਤਾਂ ਪਹਿਲਾਂ ਮੇਰੇ ਲਈ ਟੱਕਰਤੀ ਹੈ ਵੀ ਟੱਕਰਦਾ ਗਿਆ ਸੀ ਅਸੀਂ
ਉਹੀ ਤਾਂ ਗੱਲ ਆ, ਅਸੀਂ ਨਹੀਂ ਰੱਖਦੇ।
ਆਹਾ ਗੁੱਸਾ ਕਾਹਤੋਂ
ਹਾਂ
ਹਾਂ
ਕਰਦਾ ਮਿੰਦਰਾ? ਮੈਂ ਤਾਂ ਚੌੜ ਕਰਦੀ ਸੀਗੀ।
ਉੱਥੇ ਮੈਂ ਗੱਲ ਸੁਣ ਲੈ ਮਿੱਤਰਾ, ਉੱਥੇ ਮੈਂ ਲੈਣ ਗਿਆ, ਮੈਂ ਨੀਮ ਹੌਕ ਲੈਣ ਗਿਆ ਵੀ ਚੱਲ ਲੈ ਆਉਣੇ ਆ।
ਹਾਂ ਤੁਸੀਂ ਚੌੜ ਵਾਲੇ ਹੋਰ। ਹਾਂ ਹਾਂ
ਸਾਰੇ ਤਿਉਹਾਰ ਲੰਘ ਗਏ, ਲੋਹੜੀ ਲੰਘ ਗਈ, ਸਾਰੇ ਲੰਘ ਗਏ।
ਉੱਥੇ ਬੈਠੀ ਕਰਦੀ ਆ ਇਹ।
ਤੇ ਬੂਥੇ ਤੇ ਮਾਰਦਾ ਤਾਂ ਛੰਜੀ ਮਤਾ ਤੇ।
ਉੱਥੇ ਗਾਹਾਂ ਆਪਦੇ ਭਾਈ ਨੂੰ ਸਿਖਾਈ ਵੀ ਉਹ ਮੈਨੂੰ ਐ ਪਵੇ ਟੁੱਟ ਟੁੱਟ ਮਾਟਾ 11 ਟਾ 11 ਤਿੰਨ ਮਾਰੂ ਮਹਾ ਮੈਂ।
ਹਾਂ।
ਜੀਜਾ।
ਹਾਂ, ਕਿਹਾ ਸੀ ਤੈਂ।
ਹਾਂ, ਕਿਹਾ ਕਿ ਵੀ
ਪੁਰਾਣਾ ਪਰਚਾ ਆਪਣਾ।
ਚੱਲ ਕੋਈ ਨਹੀਂ, ਕੋਈ ਨਹੀਂ ਫਿਰ।
ਉਹ ਪਹਿਲੀ ਮੂਤਣ ਲੱਗ ਗਿਆ।
ਉਹ
ਜੀਜਾ,
ਲੈ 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 ਲੈ,
ਲੱਗਦਾ ਇਹ।
ਆ ਪਟਿਆ ਮੂੰਹ ਤੇ ਇਹਦਾ ਹੀ ਵਿੱਚ
ਹਾਂ
ਵੱਡਾ ਬੈਲੀ
ਨਿਕਲਿਆ ਪਿਆ, ਮੂੰਹ ਤੇ ਇਹਦਾ ਹੀ ਵਿੱਚ ਨਿਕਲਿਆ ਪਿਆ ਇਹਦੇ।
ਹੈ
ਉਹ ਤਾਂ ਸਾਰਾ ਕੁਛ ਹੀ ਬੱਚਨ
ਆਏ ਨਿਕਲਦੇ ਹੁੰਦੇ ਨੇ।
ਤੂੰ ਹੁਣ ਬੱਚੀ ਕਰੀ ਪਿਆ ਉਹ ਸਭ ਕੁਛ।
ਹਾਂ, ਹੋਰ ਕੀ ਹੁੰਦਾ ਹੁੰਦਾ, ਇਹੋ ਜਿਹੇ ਬੈਲੀਆਂ ਦੇ ਆਈ ਮੁੱਦ ਨਿਕਲਦੇ ਹੁੰਦੇ ਨੇ, ਵੱਡੇ ਬੈਲੀ।
ਭਾਈਜਾਨ ਨਚਲੀ, ਤੇਰੇ ਭਾਈ ਕਿੱਡਾ ਕਛੂਰਮਾ ਨੇ।
ਮੇਰੇ ਭਾਈ ਦਾ ਪੂਰੇ ਸੂਰਮੇ ਨੇ,
ਭਾਈਜਾਨ ਨਚਲੀ ਮੁੰਡਾ
ਨਾ
ਲਾ ਕੇ ਦੇਖ ਮੱਥਾ।
ਤੇ ਕੰਨ ਤੇ ਪਾਣੀ ਦਾ ਬੋਤਲ ਲਿਆ ਉਧਰ ਤੱਕ।
ਉਹ ਮੈਂ ਤੇਰੇ ਸਿਰੇ ਯਾਰ ਵੀ ਮਰ ਗਿਆ।
ਲੈ ਮੈਂ ਬੋਤਲ ਭਾਬੀ,
ਨਾ ਨਾ ਯਾਰ, ਤੜਕੇ ਮੱਥਾ ਮੈਂ ਬੂਥੇ ਦਾ ਮਾਰੂ ਕਕਾ ਕੇ
ਹਾਂ
ਮੈਨੂੰ ਕੀ ਪੁੱਛਦਾ ਜਾ ਕੇ ਉਧਰ ਜਾ।
ਮੈਂ ਪਾਣੀ ਗਰਮ ਕਰਦੀ ਥੋੜਾ ਜਿਹਾ।
ਕਰ ਦੂੰ, ਕੋਈ ਨਹੀਂ।
ਆਪਾਂ ਲਿਆ ਪੇਟੀ ਵਾਲੇ ਪਈਆ।
ਮੱਚਣਾ ਪਾਣੀ ਚ ਕੀ
ਤੇਰੇ ਬਾਰੇ ਉੱਬਲਦਾ ਉੱਬਲਦਾ ਸਿਰ ਚ
ਚੱਲ ਚੰਗਾ ਮੇਲਾ, ਫਿਰ ਮੈਂ ਵੀ ਚੱਲਿਆ। ਚੰਗਾ।
ਹੈ ਇਹ ਓਏ ਇਹ
ਮੈਂ ਕਿਤੇ ਮੇਦਾ ਖੜਾ ਇੱਧਰ ਇਹ ਮੈਨੂੰ ਰੱਖ ਰੇ
ਪਕੜਾਵਾ ਖੜਾ
ਪੈ ਜਾਂਦਾ, ਭੁਲੇਖਾ ਪੈ ਜਾਂਦਾ ਬੰਦੇ ਨੂੰ।
ਪੈ ਜਾਂਦਾ ਹੈ।
ਦੰਦਾ ਪਾਉ ਭਲੇਖੇ, ਜਿੱਦੇ ਭਲੇਖੇ ਪੈਣ ਲੱਗ ਤੈਨੂੰ ਤੱਸੂ ਭਰਮਾ।
ਚੰਗਾ ਮੈਂ ਆਉਣਾ ਫਿਰ, ਇਤਨੇ ਦਿਨ ਨਿਗਾਹ ਰੱਖ।
ਹਾਂ ਆ ਜੀ ਟਾਈਮ ਨਾਲ ਨਹੀਂ ਮੈਨੂੰ ਬਾਹਰੇ ਸਿੱਟੂ ਕੱਢ ਕੇ। ਓਹੋ
ਇਹ ਤਾਂ ਮੇਰਾ ਸਾਲਾ ਨਾਲੀ ਚ ਹੀ ਤਰ ਦੂਜੇ ਨਾਲੀ ਚ ਤੇਰਤਾ ਤਾਂ।
ਆ ਇਹਦੇ ਖਾਣ ਪੀਣ ਨੂੰ ਲਿਆ ਦੀ ਬਿੰਦਰਾ,
ਚੱਕ ਲਈ ਸਮਾਰ ਕੇ ਜੇ, ਸਮਾਰ ਕੇ ਚੱਕ।
ਸਾਂਭ ਲੈ ਇਹਨੂੰ।
ਸਾਂਭ ਤਾਂ ਦਿੱਤਾ, ਮੈਂ ਕੀ ਸਾਂਭਣਾ ਹਾਲੇ ਨਹੀਂ ਸਾਂਭ ਤਾਂ।
ਵੇ ਐ ਨਹੀਂ ਕਹਿੰਦੀ ਇਹ ਮਰ ਮੁਰ ਨਾ ਜਾਵੇ, ਊਈਂ ਆਪਣੇ ਜੁੰਮੇ ਪੈ ਜਾਊ ਤਾਂ ਦੋਨੇ ਡੰਡੀ ਰਗੜ ਕੇ। ਤੈਨੂੰ ਦੱਸਾਂ ਗੱਲ ਮੈਂ ਤਾਂ ਆਪ ਉੱਡ ਜੂ ਫਿਰ ਜੇ ਇਹਨੂੰ ਕੁਛ ਹੋਗਾ।
ਆਇਆ
ਤੈਨੂੰ ਐ ਦੱਸਦਾ ਕੱਲਾ
ਤੂੰ ਤਾਂ ਉਧਰ ਨੂੰ ਫਿਰਦੀ ਐ, ਤੇਰੇ ਤਾਂ ਮੈਂ ਕੱਟੂ ਖੰਭ ਦਿੰਦਾ, ਮੈਂ ਡਾਊਂ ਕੋਈ ਨਹੀਂ। ਮੈਨੂੰ ਪਤਾ ਕਿਹੜੀਆਂ ਟਾਰੀਆਂ ਲਾਉਣ ਨੂੰ ਫਿਰਦੀ ਐ ਤੂੰ। ਹਾਂ
ਲੈ ਸੜਿਆ ਹੋਇਆ ਬੰਦਾ ਦੇ ਕਹੋ ਜਿਹੀਆਂ ਗੱਲਾਂ ਕਰਦਾ, ਮੱਚੀ ਹੋਈ ਬੂਥੀ ਵਾਲਾ।
ਮੇਰੇ ਤਾਂ ਕਿਹੜਾ ਉੱਠ ਖੜਿਆ ਲੈਟਰ ਜਾ ਕੇ।
ਉਹ ਤਾਂ ਚੱਪੜਾ ਨਹੀਂ, ਮੈਂ ਚਟਣੀ ਕੁੱਟ ਕੇ ਖਾ ਗਿਆ।
ਕੋਈ ਨਾ ਕੋਈ ਨਾ, ਮੇਰੀ ਗੱਲ ਸੁਣ ਲੈ, ਹੁਣ ਨਾ ਕਿਤੇ ਜਾ ਕੇ ਪਿੰਡ 'ਚ ਰੌਲਾ ਪਾ ਦੀ ਚੰਗਾ।
ਹੂੰ।
ਮੈਂ ਤਾਂ ਜਾਂ
ਉਹ ਪੈ ਜਾਂਦੇ ਰੌਲਾ, ਰੌਲੀ ਪੈਂਦੇ ਆਏ ਨਾ ਅੱਜ ਤੱਕ ਆਪਣੇ।
ਹਾਂ, ਮੈਂ ਤਾਂ ਬੇਇੱਜ਼ਤੀ ਹੋ ਜੂਗੀ ਬਾਈ ਬਣ ਕੇ ਹਾੜੇ ਹਾੜੇ ਉਰੇ ਚੱਕਰਾ।
ਕੋਈ ਚੱਕਰ ਨਹੀਂ, ਮਾ ਡਰ ਨਾ ਮੇਰੇ ਹੁੰਦੇ।
ਹਾਂ ਹਾਂ ਹਾਂ, ਲੈ ਵੱਡੇ ਗੈਂਗ ਰਾਜ ਹੁਣੀ ਆਉਂਦੇ ਨੇ ਓਏ, ਗੈਂਗ ਰਾਜ ਹੁਣੀ। ਹੈਂ?
ਇਹਦੇ ਕੀ ਲੜ ਗਿਆ ਓਏ?
ਕਿਉਂ ਮੈਂਬਰਾ
ਮੇਰੇ ਸਾਲੇ ਜਵਾਕ ਕੁੱਟਿਆ ਹੈ ਛੇਲਰ ਚ ਬੁਲਾ ਕੇ ਓਏ।
ਹੈ ਕੀ
ਹੈ ਜਵਾਕ ਕੁੱਟਿਆ ਛੇਲਰ ਚ ਬੁਲਾ ਕੇ ਤੁਹਾਨੇ।
ਉਹ ਦੇਖਣ ਦੀ ਜਵਾਕ ਲੱਗਦਾ ਸੀ, ਹੈਗਾ 40 50 ਸਾਲਾਂ ਦਾ ਸੀ ਉਹ।
ਉਹਦਾ ਕੁੱਟਣਾ ਸੀ ਆਪਣੇ ਗਰਾਮੇ ਨੂੰ ਆਇਆ ਸੀਗਾ ਇਹਦੇ
ਹੂੰ।
ਹੈਂ?
ਚਿਰਾਗ ਦੇ, ਉਹ ਤਾਂ ਚਿੰਬੜ ਗਿਆ ਸੀ ਮੇਰਾ ਸਾਲਾ ਜਿਵੇਂ ਚੋਕ ਹੁੰਦੀ ਐ।
ਕਿਉਂ ਮੇਰੇ
ਇਹਦਾ ਤਾਂ ਭੜਕਾਤਾ ਇਹਨੇ, ਮੈਂ ਕੁਛ ਨਹੀਂ ਕਿਹਾ
ਕੋਈ ਨਹੀਂ ਪੁੱਤ, ਤਾਂ ਤੁਹਾਡਿਆਂ ਮੂੰਹ ਤੇ ਲਿਕਣੋਂ ਥਾਣੇ ਜਾਂਦੇ ਨੇ ਉਹ।
ਹੈ।
ਹੈਂ, ਹੱਡੀਆਂ ਤੋੜਤੀਆਂ ਮੇਰੇ ਸਾਲੇ।
ਐਦੂ ਪਹਿਲਾਂ ਮੈਨੂੰ ਲੱਗਦਾ ਤੂੰ ਨਾ ਮੂਤ ਲਈ ਯਾਰ, ਸਾਡਾ ਦੇਖੀ ਜਾਊ ਜਦ ਬਣੂ ਕੁਛ।
ਮੈਂ ਨਹੀਂ ਮੂਤਦਾ, ਮੂਤੂਗਾ ਤੈਨੂੰ ਤੇ ਤੈਨੂੰ ਮਟਾਉਣਾ ਮੂਤ। ਮੇਰਾ ਸਾਲਾ ਕਿਤਨੀ ਬੇਇੱਜ਼ਤੀ ਕੱਢ ਕੇ ਮੇਰੀ ਓਏ।
ਮੈਂਬਰਾ ਮੇਰੀ ਗ੍ਰਾਂਟ ਆਊਗੀ, ਉਹ ਰੱਖ ਲਈ ਤੂੰ,
ਧਾਰ ਨਹੀਂ ਮਾਰਦੇ ਅਜੇ ਕੰਮ ਦੀ ਅਸੀਂ।
ਹੈਂ?
ਉਹ ਰੱਖ ਲਈ ਤੂੰ।
ਭੈਣ ਦੀ ਭਮੀਰੀ ਮਰਾਵੇ, ਮੌਜੂਦਾ ਸਰਕਾਰ ਦਾ ਬੰਦਾ ਹੋ ਕੇ ਤੂੰ ਹੈਂ?
ਕਾਹਨੂੰ ਲੇਲੜੀਆਂ ਕੱਢੀ ਜਾਂਦਾ ਯਾਰ, ਤੂੰ ਜਾ, ਤੂੰ ਜਾ ਉਹਦੇ ਨਾਲ ਲੱਗ ਜੀ, ਉਹ ਤੂੰ ਲੱਗ ਜੀ ਵੱਡਾ ਖੱਬੀ ਖਾਨ ਉੱਥੋਂ
ਲੱਗੂ ਨਾਲ ਮੈਂ ਯਾਰ, ਤੁਸੀਂ ਬੰਦਾ ਕੁੱਟਿਆ ਇਹ ਸਾਲਾ ਬੇਇਨਸਾਫੀ ਕਰਦੇ ਜਵਾਕ ਨਾਲ ਤੁਸੀਂ।
ਤੇ ਕੁੱਟਣ ਵਾਲੀ ਗੱਲ ਕਹਿਣਾ ਮੈਂਬਰਾ, ਫਿਰ ਇਹਨੂੰ ਕਾਹਨੂੰ ਚੋਪੜਾਂਗੇ ਆਪਾਂ, ਬਿੰਦਰ ਦੇ ਸਾਲੇ ਜਿਹਨੂੰ ਮਾਰਾਂਗੇ।
ਹੂੰ।
ਸਰੋਂ ਦੇ ਤੇਲ ਨਾਲ।
ਹਾਂ
ਤੂੰ ਹੱਥੀ ਲਾ ਲਈ ਫਿਰ ਓਏ,
ਹਾਂ,
ਹਾਂ,
ਹੱਥੀ ਲਾ ਲਈ ਤੂੰ ਮੇਰੇ
ਹੁਣ ਅਗਲੀ
ਮੈਂ ਕਿਹਾ
ਹੱਥ ਸਾਲਾ।
ਵਾਰੀ ਉਹਦੀ ਆ, ਉਹਨੂੰ ਦੱਸ ਦੀ ਜਾ ਕੇ।
ਮੈਂ ਨਹੀਂ ਕੁਛ ਕਹਿੰਦਾ।
ਉਹ ਤੇ ਪਹਿਲਾਂ ਤਾਂ ਤੁਸੀਂ ਮੈਨੂੰ ਰਗੜ ਕੇ ਜਾਇਓ ਥਾਣੇ ਚੱਲ, ਤੇਰਾ ਨਾਮ ਧਰ ਕੇ ਆਉਣਾ ਮੈਂ।
ਲੈ, ਓਏ ਤੂੰ ਬਹੁਤ ਬਾਹਰ ਤੇ-
ਮੈਂ ਜਾਂਦਾ ਬੰਦਾ ਕੁੱਟਿਆ।
ਕਿੰਨੇ ਚ ਵਿਕਿਆ ਫਿਰ ਤੂੰ?
ਪਹਿਲਾਂ ਵੀ
ਮੇਰਾ ਸਾਲਾ ਮੌਜੂਦਾ ਮੈਂਬਰ ਵਿਕਲ ਨੂੰ ਮੈਂ ਉਹ ਹੈ
ਹਾਂ, ਪਤਾ ਮੈਨੂੰ ਤਾਂ, ਪਤਾ ਲਾਲਚੀ ਕੁੱਤਿਆ, ਮੈਨੂੰ ਪਤਾ ਹੈ।
ਮੇਰਾ ਸਾਲਾ ਜਿਹਦਾ ਤੈਨੇ ਉਹ ਮੇਰੀ ਗੱਲ ਸੁਣ
ਹਾਂ,
ਸਾਲਿਆ ਜੇ ਤੂੰ ਮੈਂਬਰਾਂ ਅਸੀਂ ਮਾਰਨੇ ਆ ਤਾਂ ਇਹਦੇ ਦਾ ਐਮਐਲਏ ਨਹੀਂ ਬਾਰ-ਬਾਰ ਕਹਿੰਦਾ ਜਿੰਨੀ ਵਾਰੀ ਐਮਐਲਏ ਕਹਿ
ਓਏ ਹੈ ਮਰੂੰਗਾ ਵੱਡਾ ਉਹਦਾ ਮੇਰਾ ਸਾਲਾ
ਮੈਂ ਸਰਪੰਚ ਆ, ਮੈਂ ਕਦੇ ਛੱਡਿਆ ਫੜ ਲੋ, ਛੱਡਿਆ ਮੈਂ ਕਦੇ ਫੜ ਲੋ?
ਜਾਂਦਾ ਯਾਰ। ਉਹੀ ਤਾਂ ਗੱਲ ਆ।
ਪਾਵਰ ਤਾਂ ਮੇਰੇ ਹੱਥ ਹੀ ਹੈ ਕਿਉਂਕਿ ਬੈਂਗਣ ਛੱਡੇਗਾ ਛੱਡ ਲਿਓ ਹੈ।
ਕਾਹਦੀ ਛੂਛੜੇ ਦੀ ਫਾਵਰਾ ਤੇਰੀ, ਕਾਹਦੀ ਫਾਵਰਾ ਓਏ? ਹੈ ਹੁਣ ਚਕਾ ਦੂੰ ਮੇਰੇ
ਦਿਖਾਉਂ ਪਾਵਰ ਤੁਹਾਨੂੰ ਮੈਂ ਹੈ ਦਿਖਾਉਂ ਪਾਵਰ।
ਜਾ
ਸਾਲੇ ਨੂੰ ਮੈਂ।
ਲੈ ਚਕਾ ਤੂੰ।
ਜਾ ਜਾ ਜਾ,
ਹਾਂ,
ਹੁਣ ਮੈਂ ਖੜ ਜਾ ਮੇਰੇ ਸਾਲੇ, ਮੈਂ ਐਸੇ ਤੈਨੂੰ ਲਾਉਣਾ ਫੋਨ
ਲਾ ਲਾ ਲਾ
ਇਹਨੂੰ ਕਹਿ ਜੇ ਆਇਆ ਆਉਂਦਾ ਤਾਂ ਆਇਆ ਜੇ।
ਭੈਣ ਦੀ ਭਮੀਰੀ ਮਰਾਵੇ ਹੈਂ।
ਲਾ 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 ਫੋਨ ਲਾ।
ਲਾ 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 ਲਾ,
ਮੇਰੇ ਫੋਨ 'ਚ ਪੈਸੇ ਮੁੱਕੇ, ਮੈਂ ਲਾਉਣ ਤਾਂ ਮਿਰਚ ਲਾ ਦਾਂ ਮੈਂ ਹੈਂ।
ਮੈਂ ਕਹਿਣਾ ਕਾਣੂ ਕਾਣੂ ਯਾਰ, ਮਹਾ ਛੱਡ।
ਮੇਰੀ ਗੱਲ ਸੁਣੋ ਓਏ, ਮੇਰੇ ਸਾਲੇ ਦੇ ਪਿੱਛੇ ਲੱਗਦੀ ਤੂੰ ਕਟਵਾ ਦੂੰਗਾ। ਆਪਾਂ ਇਕੱਠਾ ਵੱਡਾ ਕਰਕੇ ਦੋਹੇ ਨਿਬੜ ਲੈਂਦੇ ਹਾਂ।
ਮੈਂ ਕਹੀ ਤਾਂ ਜਾਂਦਾ ਤੈਨੂੰ ਫਿਰ ਯਾਰ।
ਫਿਰ ਐਵੇਂ ਕਰ ਵੈਦੇ ਜਾ ਜੀ ਮੇਰਾ ਸਾਲਾ ਸੁਣੇ ਹੈ।
ਵਿਕ ਗਿਆ ਦੱਲਿਆ,
ਹਾਂ, ਕੋਈ ਨਾ,
ਮੈਂ ਨਾਮ ਰੱਖ ਕੇ ਆਉਂਗਾ ਨਾ ਯਾਰ।
ਵਿਕ ਗਿਆ ਤੂੰ ਵੀ।
ਲੋੜ ਨਹੀਂ ਨਾਲੇ ਬੋਲਣ ਦੀ ਬਾਈ ਨੂੰ।
ਨਾਮ ਤਾਂ ਰੱਖੂੰਗਾ ਸਰਪੰਚਾ ਮੈਂ।
ਹਾਂ, ਭੱਗ ਜਾ, ਭੱਗ ਜਾ, ਹੋਰ ਭੱਗ ਜਾ।
ਚੰਗਾ ਹੈ, ਰੱਖੂ ਨਾਮ ਮੇਰਾ ਸਾਲਾ ਤੇਰਾ ਮੈਂ।
ਮੋਢੇ ਨਾਲ ਮੋਢਾ ਲਾ ਕੇ ਖੜਾ ਰਹੀ ਮੇਰੇ, ਤੇਰੀ ਹਵਾ ਕਦੀ ਨਹੀਂ ਝਾਕ ਸਕਦਾ ਕੋਈ।
ਮੈਂ ਖੜ ਲੈ। ਨਹੀਂ, ਮੈਂ ਕਹਿੰਦਾ ਸੀ, ਮੈਂ ਤਾਂ ਉਹਨੂੰ ਕਹਿੰਦਾ, ਮੈਂ ਕਿਹਾ ਤੈਨੂੰ ਮੈਂ ਪੈਸੇ ਦੇ ਦੂੰਗਾ, ਕੋਈ ਗੱਲ ਨਹੀਂ, ਮਰ ਗਿਆ ਮਰ ਗਿਆ, ਫਿਰ ਕਿੱਡੀ ਗੱਲ ਹੈ।
ਐ ਆਹ ਇਹੋ ਜਿਹੇ 20 ਮਿਲਦੇ ਨੇ ਹੱਥ ਨੂੰ।
ਇਹ ਜੇ ਕੁੱਤੇ ਪਹਿਲੇ ਗੱਡੀਆਂ ਥੱਲੇ ਰੋਜ਼ ਆਉਂਦੇ ਨੇ, ਉਹੀ ਕਹਿ ਦਾਂਗੇ ਟਰੱਕ ਥੱਲੇ ਆ ਗਿਆ ਇਹ ਜਿਹਾ।
ਓਏ ਆਪਣਾ ਨੌ ਚੱਲਦਾ ਆਪਣਾ, ਪੁੱਛ ਲਈ ਜਾ ਕੇ ਨਮੋਲ ਚ।
ਹਾਂ।
ਬੇ ਇੰਨੀਆਂ ਲੀਖਾਂ ਪਈਆਂ ਪਈਆਂ ਸਿਰ 'ਚ ਤੇਰੇ।
ਮੰਮੀ, ਮੈਂ ਕਿਹੜਾ ਇਹਨੂੰ ਕਹਿਣਾ ਵੀ ਅੱਜ ਪੈ ਜਾਓ।
ਲੈ, ਕਹੇ ਤੇ ਕਿਹੜੀ ਪੈਣੀ ਹੁੰਦੀ ਆ ਲੀਖ?
ਮੈਂ ਕੀ ਕਰਾਂ ਹੁਣ, ਮੈਂ ਨਹਾਉਂਦਾ ਨਹੀਂ ਹੈਗਾ।
ਨਾ ਆਇਆ ਕਰ ਫਿਰ। ਮੈਂ ਨਾਲ ਤੈਨੂੰ ਐਂ ਕਹਿਨੀ ਆ ਵੀ ਉਰੇ ਤਾਂ ਤੂੰ ਹੁਣ ਆ ਗਿਆ ਹਨਾ, ਚੱਲ ਕੋਈ ਨੀ, ਤੇ ਆਪਣਾ ਜਿਹੜਾ ਤੇਰੇ ਨਾਂ ਪਲਾਟ ਆ ਨਾ, ਆਪਾਂ ਤੂੰ ਪੜ੍ਹ ਲਿਖ ਲੈ, ਵੇਚ ਕੇ ਨਾ ਉਹ ਫੇਰ ਤੈਨੂੰ ਬਾਹਰੇ ਭੇਜੂਗਾ।
ਹੂੰ। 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 ਕਿਹੜਾ ਵੇਚਣ ਨੂੰ ਪਾਪਾ, ਉਹ ਤਾਂ ਐ ਪਤਾ ਸਕੂਟਰ ਤੇ ਲਾ ਦੇ।
ਵੇ ਨਹੀਂ ਲਾਉਂਦਾ ਇਹਨੂੰ, ਆਪਾਂ ਕਿਹੜਾ ਦਿੰਨੇ ਆ ਇਹ। ਚੰਗਾ।
ਠੀਕ ਆ।
ਹੋਰ ਸਿਆਣਾ ਬਣ ਕੇ ਰਹੀ, ਆਪਦਾ ਕੰਮ ਧੰਦਾ ਕਰਾ ਦਿਆ ਕਰ ਮੇਰੇ ਨਾਲ।
ਠੀਕ ਆ।
ਉਹ ਤਾਂ ਊਂ ਬੋਲੀ ਜਾਂਦਾ ਹੁੰਦਾ ਬੌਲਾ।
ਠੀਕ ਆ।
ਬਈ ਫਿੱਟੇ ਮੂੰਹ ਤੇਰੇ, ਕਿ ਮੈਂ ਸੂਸ ਸੁਰ ਸੁਰ ਕਰ ਕਰਕੇ ਚਾਹ ਪੀਂਦਾ ਗਾ, ਪੀਣੀ ਨਹੀਂ ਆਉਂਦੀ ਤੈਨੂੰ ਬਈ।
ਮੇਰੇ ਸਾਲ ਦੀ ਚਾਈ ਹਫ਼ਤੇ ਬਾਅਦ ਮਿਲੀ ਐ।
ਹਫ਼ਤੇ ਬਾਅਦ ਮਿਲਿਆ।
ਮੂੰਹ ਤੇ ਆ ਪੀਆਂਗੇ ਪਹਿਲਾਂ, ਬਣਾ ਬਣਾ ਬਣਾਉਣੀ ਆਈ। ਤੇਰੇ ਹੱਥ ਦੀ ਚਾਹ ਤਾਂ ਬਾਹਲੀ ਸਵਾਦ ਲੱਗ ਰਹੀ ਅੱਜ, ਤੇ ਤੀਜਾ ਕੌਲਾ ਇਹ।
ਹੋਰ ਕੁਛ ਤੀਜਾ ਗੱਲ ਆ। ਸਾਰਾ ਦਿਨ ਚਾਹ ਤੋਂ ਬਿਨਾਂ ਤੈਨੂੰ ਹੋਰ ਕੋਈ ਕੰਮ ਹੈ?
ਮਾਰ ਕੇ ਕੱਢ ਦੇ ਜੂਆਂ ਤੇ ਬਾਲ ਲਿਆਉਂਗਾ ਕਟਾ ਕੇ, ਨਾਲ ਉੱਥੋਂ ਖਵਾ ਖਵੂ ਲਿਆਉਂਗਾ ਇਹਨੂੰ।
ਜੂਆਂ ਨਹੀਂ ਹੈਗੀਆਂ ਨਾਲੇ ਉਹਦੇ।
ਆਹੋ, ਆਹ ਕਹੀ ਤਾਂ ਜਾਂਦੀ ਸੀ ਲੀਕਾਂ ਪੈ ਰਹੀਆਂ ਨੇ।
ਬੇ ਤੂੰ ਸਾਡੀਆਂ ਗੱਲਾਂ ਸੁਣਦਾ ਸੀ?
ਹੂੰ, ਤੁਹਾਡੀਆਂ ਗੱਲਾਂ ਕੋਈ ਬਹੁਤ ਉਹ ਤੂੰ ਕਰ ਦੇਣਾ ਪਹਾੜੀ ਗੱਲਾਂ।
ਪਹਾੜੀ ਕਿਹੜੀਆਂ ਗੱਲਾਂ ਹੁੰਦੀਆਂ ਨੇ?
ਪਹਾੜਾਂ ਚ ਹੁੰਦੀਆਂ ਨੇ ਉਹ ਜਾ ਕੇ।
ਤੂੰ ਜਾ ਜਾ ਕੇ ਪਹਾੜਾਂ 'ਚ ਵੀ ਫਿਰ ਕੇ ਆਇਆ ਤੂੰ ਭੌਂਕ ਕੇ।
ਮਾਂ ਕਿਹਦੇ ਨਾਲ ਵਗ ਗਿਆ?
ਕੀ ਪਤਾ ਗਿਆ ਹੀ ਹੋਵਾਂ ਕਿਸੇ ਨਾਲ।
ਤੈਨੂੰ ਕਿਹਾ ਸੀ ਉੱਥੇ ਚੱਲਾਂਗੇ ਪਹਾੜਾਂ ਦੇ ਉੱਥੇ, ਬਾਗੀ ਪਿੰਡ ਆਪਦੇ, ਮੂੰਹ ਘੁੱਟ ਦੂੰ ਮੈਂ ਫੜ ਕੇ।
ਵਿਆਹ ਹੋਇਆ ਨਾ ਜਿੱਦਣ ਦਾ, ਉਦੋਂ ਦਾ ਕਹਿੰਦਾ ਸੀ ਘੁਮਾਉਣ ਲੈ ਕੇ ਜਾਊਂ, ਹਜੇ ਤੱਕ ਨਹੀਂ ਲੈ ਕੇ ਗਿਆ। ਮਰਨਾ ਕੁੱਤੇ ਭਕਾਈ ਮਾਰੀ ਜਾਂਦਾ।
ਮੈਂ ਤਾਂ ਲੈ ਕੇ ਚੱਲਣਾ ਸੀ, ਹੁਣ ਬਰੋਬਰ ਦਾ ਜਵਾਕ ਲਿਆਈ ਨਾਲ, ਹੁਣ ਕਿੱਥੇ ਪਹਾੜਾਂ ਚੰਗੇ ਲੱਗਦੇ ਜਾਂਦੇ।
ਹੋਰ ਹੁਣ ਤਾਂ ਬਹਾਨਾ ਮਿਲ ਗਿਆ ਤੈਨੂੰ ਵੀ, ਹੁਣ ਤਾਂ ਜ਼ਮੀਨ ਜਾਂਦਾ।
ਪੁੱਤ, ਉਹ ਜਾ ਨਹਾ ਲਾ ਤੂੰ ਬਸ।
ਹਾਂ।
ਦੇਖ ਮੈਂ ਕੁੱਤਿਆਂ ਵਾਂਗੂ ਕਰਦਾ ਕਾਉ ਕਾਉ। ਚੱਲ ਪੁੱਤ, ਤੂੰ ਨਹਾ ਲਾ ਹੈ।
ਤੱਤਾ ਪਾਣੀ ਕਰ ਦਿੰਦੀ ਮੰਮੀ।
ਤੱਤਾ ਪਾਣੀ ਕਰ ਦੇ, ਜਵਾਕ ਨੂੰ ਬਿਮਾਰ ਕਰ ਦੇਂਗੀ।
ਤਰਿਆ ਪਿਆ। ਹਾਂ, ਬਾਲੀ ਫਿਕਰ।
ਹਾਂ, ਉੱਤੇ ਬਹਿ ਜਾ ਪੁੱਤ, ਉੱਤੇ ਬਹਿ ਜਾ, ਇੱਥੇ ਆ ਜਾ ਮੇਰੀ ਬੁੱਗੜੀ। ਚੱਲ, ਕੀ ਖਾਏਗਾ ਪੁੱਤ, ਕੀ ਖਾਏਗਾ?
ਮੈਂ ਕੁਲਚਾ ਖਾਊਂਗਾ ਪਾਪੇ।
ਕੁਲਚਾ ਨੀ ਤੈਨੂੰ ਉਹ ਖਵਾਉਂ ਛੇਵੀਂ ਵਾਲਾ ਬਰਗਰ ਜਾ।
ਹੈਲੋ, ਕੁਛ ਨਹੀਂ ਖਾਂਦਾ ਇਹ।
ਕਿਉਂ ਨੀ ਖਾਂਦਾ? ਇਹਦੇ ਕੀ ਮੂੰਹ ਨਹੀਂ ਲੱਗਾ ਹੋਇਆ?
ਖਾਊਂਗਾ ਪਾਪੇ, ਮੈਂ ਖਾਊਂਗਾ।
ਤਲੀਆਂ ਫਲੀਆਂ ਚੀਜ਼ਾਂ ਬੰਦ ਕਰੀਆਂ ਨੇ ਤੇਰੀਆਂ।
ਆਹੋ, ਤੇਰੀਆਂ ਖੁੱਲੀਆਂ ਨੀ, ਤੂੰ ਖਾਇਆ 10 10 ਬਰਗਰ ਖਾ ਜਾਂਦੀ ਆ ਇਹ। ਹਾਂ,
ਮਾਰਦਾ ਕੁੱਤੇ ਭਕਾਈ।
ਮੈਂ ਤਾਂ ਮੰਮੀ ਖਾਣ ਨਹੀਂ ਦਿੰਦੀ।
ਨਹਾ ਲਾ, ਨਹਾ ਕੇ ਚੱਲਦੇ ਆਪਾਂ, ਤੈਨੂੰ ਸਕੂਟਰ ਤੇ ਗੇੜਾ ਦਵਾ ਕੇ ਲਿਆਉਣ ਨਾਲੇ ਨਾਲੇ ਤੈਨੂੰ ਸਮਾਨ ਦਵਾ ਕੇ ਲਿਆਊਂ, ਕੱਪੜੇ ਕੁੱਪੜੇ ਦਵਾ ਲਿਆਉਂ, ਨਾਲ ਤੈਨੂੰ ਖਵਾ ਕੇ ਲਿਆਉਂ।
ਠੀਕ ਆ।
ਚੰਗਾ ਪੁੱਤ? ਹਾਂ, ਇਹ ਕਿਉਂ ਮੈਨੂੰ ਲੱਗਿਆ ਬੌਲੀ ਐ।
ਦੇਖ ਨਾ ਲਿਆਈ ਇਹਨੂੰ ਤੂੰ।
ਜਾ ਖੇਡ ਲੈ ਤੂੰ, ਇੰਨੇ ਨਹਾ ਨੂੰ ਲੈ ਜਾ, ਬਾਹਰ ਜਾ।
ਠੀਕ ਆ।
ਹੋਰ ਮੈਂ ਆਰਾਮ ਕਰ ਲੈਂਦੇ 10 ਮਿੰਟ। ਆਏ ਹਾਏ, ਐ ਨੀ ਬੜਿਆ ਕੇ ਰੱਖੂ ਪਲਾਟ ਪਲੂੜੇ ਤਾਂ ਮੇਰੇ ਨਾਲ ਹੀ ਲੱਗਣ।
ਦੇਖ ਲੈ ਮੇਰਾ ਸਾਲਾ ਬਾਬੇ ਹੁਣੀ ਹੈ ਓਏ, ਇਹਨਾਂ ਨੇ ਇਹਦੀ ਵੀ ਕਢਾਤੀ ਕਿਡਨੀ ਕਿਤੇ ਮੈਂਬਰ ਦੀ, ਐ ਸੌਖੀ ਨਿਕਲ ਜੂ ਕਿਡਨੀ। ਭੈਣ ਦੀ ਪੀਚ ਭੁੰਡੀ ਲੈਣੇ ਪਥਰੀ ਕਢਾਏ। ਚੱਲ ਤੇਰੀ ਤਾਂ ਖਰਚਾ ਬਚ ਗਿਆ ਤੇਰਾ ਆਪਰੇਸ਼ਨ ਦਾ। ਗੱਲ ਹੋਰ ਤੀ ਮੈਂਬਰਾ, ਜੇ ਮੇਰੇ ਸਾਲਿਆ ਤੂੰ ਥਾਣੇ ਜਾਂਦਾ ਓਏ, ਤੇਰੇ ਪਰ 5-6 ਕੇਸ ਚੱਲਦੇ ਨੇ ਪੁਰਾਣੇ ਹੈ। ਇੱਕ ਤਾਂ ਮੇਰਾ ਸਾਲਾ ਤੈਨੇ ਉਹ ਵੇਚਿਆ ਦੀ ਇੱਥੋਂ ਪੱਟ ਕੇ ਸਟੇਡੀਅਮ ਦਾ ਗੇਟ, ਹੁਣ ਤੂੰ ਸਰਕਾਰੀ ਬੰਦਾ ਹੋਇਆ ਪਿਆ ਨਾ, ਐ ਤਾਂ ਮੇਰਾ ਸਾਲਾ ਤੈਨੂੰ ਉੱਥੇ ਰੱਖ ਦੇ। ਚੱਲ ਬਚ ਗਏ, ਜਾਉਂਦਾ ਤਾਂ ਇਹ ਡਾਕਟਰ ਜੀ ਨੇ ਦੱਸਤਾ ਵੀ ਤੇਰੀ ਤਾਂ ਉਹ ਗੱਡੀ ਪੱਥਰੀ ਕੱਢੀ ਆ। ਤੂੰ ਐਂ ਕਰ ਓਏ ਮੇਰਾ ਸਾਲਾ, ਕੋਠੇ ਵਾਲੇ ਬਾਬੇ ਲੈ ਵਿੱਚ ਚੱਲ, ਉਹ ਕਰੂ ਤੇਰਾ ਕੋਈ ਹੱਲ ਹੈ। ਚੱਲ ਬਾਬੇ ਲੈ ਵਿੱਚ ਚੱਲ, ਬਾਬਾ ਨਾਲੇ ਖਾ ਕੇ ਮੇਰਾ ਸਾਲਾ ਸਿਰੇ ਦੀਆਂ ਸੁਣਾਊ ਤੈਨੂੰ, ਆ ਜਾ।
ਵੀ ਬਾਣ ਅੱਗੇ ਤਾਂ ਤੂੰ ਲਾ ਲਾ ਵੀ ਛਲੇਡੇ ਹੁੰਦੇ ਉਦੋਂ।
ਹੂੰ। ਕੀ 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 ਹੁੰਦਾ?
ਹਾਂ,
ਛਲੇਡੇ ਭਈ ਰੋਹਾ ਵੀ ਕਦੇ ਤਾਂ ਸਾਡੇ ਸਾਹਮਣੇ ਆ ਗਿਆ।
ਕੀ ਹੁੰਦਾ ਚੀਚਾ?
ਅੱਗੇ ਤਾਂ ਡੰਡੀਆਂ ਹੁੰਦੀਆਂ ਜਰਾ, ਅੱਗੇ ਕਿਹੜਾ ਸੜਕਾਂ ਹੁੰਦੀਆਂ ਸੀ।
ਆਹੋ, ਟਾਈਆਂ।
ਹਾਂ, ਉਹ ਤਾਂ
ਤਾਂ ਜਦੋਂ ਸਾਹਮਣੇ ਆ ਕੇ ਖੜ ਗਿਆ ਡੰਡੀ 'ਚ ਸਾਡੇ, ਜਿੱਥੋਂ ਦੀ ਅਸੀਂ ਆਉਂਦੇ ਸੀ।
ਅੱਛਾ,
ਅਸੀਂ ਵੀ ਗਾਂ ਬੋਤੇ ਤੇ ਬੈਠੇ ਹੋਏ ਸੀ, ਬੋਤੇ ਤੇ ਆਉਂਦੇ ਅੱਗੇ ਤਾਂ ਤੈਨੂੰ ਪਤਾ ਹੈ।
ਆਹੋ, ਮੈਂ ਨਾਲ ਹੀ।
ਹਾਂ, ਉਦੋਂ ਮੁੰਡਾ ਦਾ ਭੂਆ ਗੁਜ਼ਰੀ ਸੀ, ਉਦੋਂ ਤੁਸੀਂ ਤਾਂ ਉੱਧਰ ਗਏ ਹੋਏ ਸੀ, ਅਸੀਂ ਕਲੇ ਗਏ ਸੀ।
ਅੱਛਾ,
ਭਈ ਜਦੋਂ ਗੱਲ ਹੋਈ ਵੀ ਤਾਂ ਛਲੇਡਾ ਤਾਂ ਕਦੇ ਕੁਛ ਬਣ ਜਾ ਕਰੇ, ਉੱਡ ਉੱਡ ਨੌ ਕੰਜਰ ਦੇ ਤੜੇਲ ਪੂਰੀ ਪੂਰਾ ਸੋਨਾ ਸੋਨਾ ਪਾਇਆ ਹੋਇਆ, ਡੱਡੇ ਦੰਦ ਗਰਚੋਂ ਗਰਚੋਂ ਕਰੇ।
ਹਾਂ। ਅੱਛਾ। ਹੂੰ।
ਮਖਾ ਹਟ ਤੇਰੀ ਰਾਖ ਦੀ ਕੁੜੇ, ਬਹੁਤ ਦੂਰ ਹੋ ਕੇ ਗੱਲ ਕਰ।
ਹੂੰ, ਤੁਹਾਡੇ ਲਵੇ ਆ ਗਈ।
ਹਾਂ, ਮੈਂ ਤੂੰ ਕਹਿੰਦੀ ਦੂਰ ਕਿਉਂ? ਮੈਂ ਤੁਹਾਡਾ ਬੋਤਾ ਦੰਦੀ ਵੜਦਾ ਪਈ,
ਹਾਂ
ਹੂੰ।
ਇਹਦਾ ਤਬਾਰ ਨਹੀਂ ਦੇਖਾ ਸੀ ਤੈਨੂੰ ਕੁਛ ਕਹਿੰਦੇ ਤੈਨੂੰ।
ਹਾਂ,
ਹਾਂ।
ਬੋਤੇ ਦਾ ਤਬਾਰ ਨਹੀਂ ਸਾਡੇ ਦਾ ਹੈ। ਬੋਤਾ ਕਹੇ ਮੈਂ ਬਚਦੀ ਲੰਘ ਜੂ ਚੜੇਲ ਦੇ, ਚੜੇਲ ਕਹੇ ਮੈਂ ਬੋਤੇ ਦਾ ਮੀਟ ਖਾਊਂ ਬਣਾ ਕੇ।
ਹੈ,
ਭਈ ਚੜੇਲ ਜਦੋਂ ਬੋਤੇ ਨੂੰ ਚੰਬੜਨ ਲੱਗੀ, ਬੋਤੇ ਦਾ ਤਾਂ ਬੱਚੀ ਦਾ ਬਸਾਬ
ਅੱਛਾ,
ਹਾਂ।
ਬੱਚੀ ਮੋਕ।
ਲੈ।
ਹੜਬਾ ਮੂੰਹ ਮਾਰੇ ਬੋਤੇ ਤੋਂ ਕੰਜਰ ਦੇ ਨੇ ਆਜੀ ਮਾਰੀ ਮੂੰਹ ਕਤੂ ਲਾ ਲਿਆ ਵੀ ਖੜਨੇ ਜੋਗਰੇ ਨਹੀਂ ਰਹੇ ਸੀ ਤਾਂ ਉੱਥੇ।
ਹੂੰ।
ਐ ਜੀ ਤਾਂ ਉਦੋਂ ਚੜੇਲ ਨੇ ਕਰੀ ਸਾਡੇ ਨਾਲ।
ਇਹ ਡਰ ਜਾ ਲੱਗੀ ਜਾਂਦਾ ਇਹ ਜਿਹਾ।
ਭਈ ਅਸੀਂ ਤਾਂ, ਮੈਂ ਤਾਂ ਜੋ ਭੱਜਾ ਬੋਤਾ ਛੱਡ ਕੇ, ਬੋਤਾ ਮੂਹਰੇ ਮੇਰੇ, ਮੈਂ ਮਗਰ।
ਹਾਂ।
ਅਸੀਂ ਤਾਂ ਪਿੰਡ ਤੱਕ ਰਾਹ ਨਹੀਂ ਦਿੱਤਾ ਚੜੇਲ ਨੂੰ, ਐ ਲਾਲ ਝਿੜੀ ਗਏ ਚੌਕ ਤੱਕ ਆਈ ਚੜੇਲ।
ਅੱਛਾ, ਮਗਰ ਤੁਹਾਡੇ?
ਮਗਰ।
ਹਾਏ ਜਾ।
ਕੋਈ ਰਾਹ ਭਾਈ ਛੱਟ ਨੰਗੀ ਜਾਵੇ ਉਹਨਾਂ ਦੀ ਲੌਂਗੋਵਾਲ ਨੂੰ ਜਾਵੇ।
ਅੱਛਾ।
ਮੈਂ ਆਖਿਆ ਮਾਂ ਬਈ ਇਹ ਕੀ ਚੀਜ਼ ਹੁੰਦੀ ਹੈ?
ਸੜਕੇ ਸੜਕੇ ਜਾਂਦੀ ਸੀ ਹੈ।
ਹਾਂ। ਹੂੰ।
ਆ ਗਿੱਲਾ ਜਿਹਾ ਕੀ ਕਰਤਾ ਇਹਨੇ?
ਕਿੱਥੇ?
ਆ ਦੇ।
ਇਹਦਾ ਪਾਣੀ ਡੁੱਲਿਆ ਹੋਇਆ।
ਉਹ ਗੱਲ ਤਾਂ ਸੁਣੋ।
ਪਾਣੀ ਡੁੱਲਿਆ।
ਮੂੰਹ ਤਾਂ ਨਿਕਲ ਗਿਆ ਮੈਨੂੰ ਲੱਗਦਾ ਮੇਰੇ ਛਾਲੇ। ਜਦੋਂ ਛੱਟ ਜਾਵੇ ਭਾਈ ਉਰੋਂ ਦੀ ਲੌਂਗੋਵਾਲ ਨੂੰ,
ਹੂੰ।
ਉਹ ਉਹੀ ਗੱਲ ਫੇਰ ਹੋ ਗਈ।
ਹੂੰ।
ਕਿਸੇ ਮਾੜੇ ਜਿਹੇ ਸਿਆਣੇ ਦੀ ਚੜੀ ਹੋਈ ਸੀ।
ਅੱਛਾ।
ਉਹਦਾ ਮੇਰੇ ਖਿਆਲ ਦੀ ਇੱਥੇ ਛੈਲਰ ਕੋਲੇ ਡਿੱਗ ਪਈ।
ਅੱਛਾ।
ਹਾਂ ਜੀ ਜਾ।
ਹੋਰ।
ਅੱਛਾ।
ਉਹਦਾ ਐਂ ਤਾਂ ਪਾੜਤੀਆਂ ਕੰਧਾਂ ਉਹਨੇ।
ਵਾਹ।
ਇਹ ਜੀ ਤਾਂ ਉਦੋਂ ਅੱਗੇ ਛੱਟਾਂ ਜਾਂਦੀਆਂ, ਹੁਣ ਤਾਂ ਕੋਈ ਸਿਆਣੀ ਨਹੀਂ, ਹੁਣ ਥੋੜੂ ਸੱਟ ਚਾੜ ਦੂ ਕੋਈ।
ਹੁਣ ਤਾਂ ਮੈਂ ਹੀ ਸਿਆਣਾ ਕੱਲਾ ਦੁਨੀਆ ਤੇ।
ਆਹ ਤਾਂ ਹੈ।
ਜੀ ਜਾ ਟਿਕ ਗਿਆ, ਟਿਕ ਗਿਆ।
ਓ ਯਾਰ, 12 ਵੱਜ ਗਏ, ਸੌਂ ਲਓ ਯਾਰ ਇਹਨੂੰ।
ਟਿਕ ਗਿਆ, ਟਿਕ ਗਿਆ, ਟਿਕ ਗਿਆ।
ਇਹਨੂੰ ਜੇ ਤਾਂ ਟਿਕਦਾ ਦੇਖ ਲੈ, ਨਹੀਂ ਫਿਰ ਇਹਨੂੰ ਮੈਂ ਟਕਿਆਉਂ ਹੁਣ। ਇਹਦੀ ਛੱਟ ਮੈਂ ਚਾੜ।
ਨਾ ਨਾ, ਟਿਕ ਗਿਆ।
ਭੈਣ ਦੀ ਖਿਚੜੀ ਇਹਦੀ, 2 ਘੰਟੇ ਹੋ ਗਏ ਇਹਨੂੰ ਲਹੂ ਪੀਂਦੇ ਨੂੰ।
ਪਾ ਰੱਖਿਆ ਭਾਈ ਤੁਸੀਂ, ਮੈਂ
ਇਹਨੂੰ ਤਾਂ ਕੋਈ ਆਪ ਜਵਾ ਕੇ ਜੰਮ ਲੈਂਦਾ, ਇਹ ਤੂੰ ਸਾਂਭਦੇ। ਇਹ ਮੇਰਾ ਛੜਾ ਮਰਿਆ ਸਾ ਪੁੰਗਲ ਪਏਗਾ।
ਮੈਂ ਉਧਰ ਯਾਰ, ਉਧਰ ਜਵਾਬ ਆਪੇ
ਸਲੇਡਾ ਕਿਸੇ ਪਾਸੋਂ।
ਦੇਖ ਆਏ ਨਹੀਂ ਕੇਰਾ ਤੇ ਜੀਜਾ ਡਰਾ ਦਿੰਦੀ ਹੋਵੇ।
ਵੀ ਸਮਾਉਣੇ ਨੇ।
ਕਿਤਾ ਭੂਤਾਂ ਹੁੰਦੀਆਂ ਬਈ।
ਹੈਂ?
ਉਹ ਭੂਤਾਂ ਹੁੰਦੀਆਂ ਆਪਣੇ ਤੇ ਮਾਗਰ ਕੰਧ ਮਾਗਰ।
ਹੂੰ।
ਇੱਥੇ ਰਹਿੰਦਾ।
ਹਾਂ।
ਚਿੱਟੇ ਕੱਪੜੀਆ ਰਹਿੰਦਾ ਇੱਥੇ।
ਓਏ ਤੂੰ ਮੇਰੇ ਨਾਲ ਉੱਠਿਆ ਕਰ ਰਾਤ ਨੂੰ, ਮੈਨੂੰ ਇਕੱਲੇ ਨੂੰ ਕਹਿ ਦੇਣਾ ਉੱਠਾ।
ਵਾਰੇ। ਬਾਰੇ ਬੁੜੇ ਨਾਲ ਕੱਲਾ ਜਾਇਆ ਕਰ ਰਾਤ ਨੂੰ।
ਮੈਂ ਨਹੀਂ ਜਾਂਦਾ ਜੀਜਾ।
ਤਾਂ ਬਹੁਤ ਨਹੀਂ ਪਤਾ ਕੀ ਬਣ ਜੇ ਬਈ ਉਹਦਾ।
ਜਾ ਬਾਥਰੂਮ ਕਰਿਆ ਬਾਰੇ।
ਹੈਂ?
ਬਾਥਰੂਮ ਕਰੇ।
ਮੈਂ ਨਹੀਂ ਜਾਂਦਾ ਹੈਗਾ।
ਜਾਇਆ ਤਾਂ।
ਭਾਈ ਟਿਕ ਗਿਆ ਹੁਣ, ਪੈ ਜਾਓ ਬੱਚੀ ਮੂੰਹ ਤੇ ਲਿਓ,
ਮੇਰੇ ਨਾਲ ਚੱਲੋ।
ਮੈਂ ਤਾਂ ਪੈਣਾ ਚੰਗਾ ਉੱਧਰ ਜਾ।
ਇੱਥੇ ਕੀ ਦੇਖੂ ਕੋਈ ਤੜਕੇ।
ਕਿੱਧਰ ਆ? ਉਰੀ ਬੁਲਾ ਲੈ ਭਾਬੀ ਨੂੰ।
ਬਹਿ ਜਾ।
ਉਰੀ ਪੈ ਜਾ, ਉਰੀ ਪੈ ਜਾ।
ਜੇ ਮੂਤ ਮੱਤ ਆਇਆ ਬੱਚੀ ਮੂਤ ਲਿਓ, ਕੱਪੜੇ ਧੋ ਦਾਂਗੇ ਤੜਕੇ।
ਆਹੋ।
ਬਾਰੇ ਨਾ ਰਚਕ ਲਿਓ, ਪਾਛਾ ਨਾ ਲਿਓ ਹੁਣ ਪੈ ਕੇ ਕਿਤੇ ਕੋਈ ਕੰਬਲ ਕੁੰਬਲ ਦੱਬ ਲਓ ਆਲੇ ਤਾਲੇ, ਉਹ ਤਾਂ ਪਤੀ ਨਹੀਂ ਇਹਦਾ ਇੱਜ ਵਿੱਚ ਕਿਧਰੋਂ ਆ ਜਾਏ ਚੀਜ਼ ਕੋਈ।
ਔਖੀ ਨਾ ਪੈ ਜਾ ਚੱਕ ਜਵਾਕਾਂ ਦਾ।
ਪੈ ਜਾ ਤੂੰ ਯਾਰ।
ਮੇਰਾ ਛੜਿਆ ਦੀਵਾਲੀ ਦੇ ਦਿਨ ਚੱਲਦੇ ਨੇ, ਭੂਤਾਂ ਤਾਂ ਊਂ ਹੀ ਫਿਰਦੀਆਂ ਨੇ, ਛੂ ਛੂ ਕਰਦੀਆਂ।
ਤੂੰ ਆਪਣੇ ਬਕਰਾਵੇ ਵਾਂਗੂ ਹੋ ਕੇ ਕੱਲ ਤਾਂ ਹੁੰਦੀ ਹੈ।
ਰਾਤ ਬਨੇਰੇ ਤੇ ਖੜੀ ਚੜੇਲ ਪਈ।
ਮੈਨੂੰ ਲੱਗਦਾ ਤਾਇਆ ਉੱਠੀ ਨਹੀਂ ਹਜੇ। ਲੈ ਅੱਜ ਫੇਰ ਕੋਠੇ ਚ। ਰਾਤ ਬਾਰ-ਬਾਰ ਕਹਿ ਕੇ ਗਿਆ ਵੀ ਥੱਲੇ ਪੈ ਜੀ, ਠੰਡ ਹੈ, ਵਧੀਆ ਗੱਦਾ ਲਾਇਆ ਹੋਇਆ, ਵਧੀਆ ਹੀਟਰ ਚੱਲਦਾ ਹੈ। ਬੰਦਾ ਥੱਲੇ ਪੈ ਜੇ ਯਾਰ, ਇਹ ਵੀ ਵਹਿਮਾਂ ਨੇ ਪੱਟਤਾ। ਓ ਤਾਇਆ, ਓ ਤਾਇਆ, ਉੱਪਰ ਹੀ ਜਾਣਾ ਪਊ ਮੈਨੂੰ ਲੱਗਦਾ, ਕੂਕਾਂ ਜਿਹੀਆਂ ਮਰੀ ਜਾਂਦਾ। ਉਹ ਥੱਲੇ ਆ ਜਾ।
ਹੁਣ ਉੱਪਰ ਜਾਣਾ ਪਊ। ਮੇਰੇ ਵਰਗੇ ਦਾ ਤੜਾਊ ਗਲ ਕਦੇ ਇਹ। ਇਹਨੂੰ ਡਰ ਨਹੀਂ ਲੱਗਦਾ ਉੱਪਰ ਪਤਾ ਨਹੀਂ ਕਿਵੇਂ ਚੜਦਾ ਇਹ ਯਾਰ। ਚੜਦਾ ਪਤਾ ਨਹੀਂ ਕਿਵੇਂ, ਚਾਦਰਾ ਜਿਹਾ ਫਸਾ ਕੇ ਕਦੇ ਗਲ ਤੜਾਊ ਇਹ। ਚੜਿਆ ਮੈਥੋਂ ਨਹੀਂ ਜਾਂਦਾ। ਵੀ ਤੂੰ ਬੁੜਾ ਹੋਇਆ ਪਿਆ, ਥੱਲੇ ਪੈ ਜਾ ਯਾਰ। ਐਂ ਤਾਂ ਨਹੀਂ ਮਾਰਦੇ ਤੈਨੂੰ, ਦੱਸ ਬੰਦਾ ਕਿਹਨੂੰ ਸਿੱਟੇ ਹੁੰਦੇ ਨੇ। ਅੱਗੇ ਲੈ ਸਪਰੇਅ ਹੀ ਪਾ ਦੋਗੇ। ਲੈ ਪਿਆ ਦੇਖ, ਧੁੱਪ ਲਵਾਉਂਦਾ ਓਏ। ਤਾਇਆ, ਓ ਤਾਇਆ, ਧੁੱਪ ਲਵਾਉਣਾ ਹੈ?
ਓਏ ਕਿਹੜੇ ਆ ਗਏ ਹੈ?
ਓ ਮੈਂ ਆ ਯਾਰ, ਸਾਰਾ ਦਿਨ ਤੂੰ ਤਾਂ ਉਹੀ ਬੇਕਾਰ ਦੀਆਂ ਗੱਲਾਂ।
ਇੱਧਰ ਨਹੀਂ ਊਂ ਨਾ ਚੁੰਡੀ ਛੱਡਦੀ।
ਸਾਰਾ ਦਿਨ। ਓਏ ਨਹੀਂ ਮਾਰਦੇ ਗੁਰੂ, ਤੈਨੂੰ ਨਹੀਂ ਮਾਰਦੇ।
ਉਹ ਮੈਨੂੰ ਤੁਹਾਡੇ ਤੇ ਯਕੀਨ ਨਹੀਂ ਹੈਗਾ ਸਿਰਾ, ਤੁਸੀਂ ਸਪਰੇਅ ਲਿਆਉਣੇ ਹੋ ਤੇ ਇਹਦੇ ਚ ਪੀ ਲਿਆ ਪਾ ਕੇ।
ਇਹਦਾ ਰੋਟੀ ਹੈ, ਤੇਰੀ ਚਾਹ ਹੈ, ਹੋਰ ਦੱਸ ਇਹ ਚ ਜ਼ਹਿਰ ਹੈ।
ਰੋਟੀ ਪਹਿਲਾਂ ਤੂੰ ਖਾ।
ਖਾ ਲੂੰ ਕੋਈ ਨਾ ਮੈਂ। ਆ ਕੀ ਧਰੀ ਪਿਆ ਹੈ?
ਇਹ ਤਾਂ ਰਾਤ ਭੈਣ ਦੇ ਯਾਰ ਏਲੀਅਨ ਦੋ ਆ ਗਏ।
ਤੇਰੇ ਲਵੇ?
ਹਾਂ, ਇਹਦੇ ਚ ਭਰ ਕੇ ਮਰਿਆ ਕਰਨ ਬਰੂਦ।
ਹਾਂ।
ਖੜਕਾ ਹੋਇਆ ਕਰੇ, ਮਹਾ ਭੈਣ ਦੇ ਯਾਰ ਹੈ ਕੀ ਹੈ ਇਹ?
ਅੱਛਾ।
ਇਹ ਜਦੋਂ ਮਰਿਆ ਹੋਰ ਸੱਟਿਆ ਉੱਤੇ ਉਹਨਾਂ ਨੇ ਅੱਲ ਪਟੱਲ ਜਾ।
ਹਾਂ, ਆਹ ਸਾਰਾ ਕਬਾੜ ਉਹੀ ਡੇਗ ਗਏ ਹੈਂ।
ਉਹੀ ਸੱਟਿਆ ਉਹਨਾਂ ਨੇ ਕਬਾੜ। ਫੇਰ ਜਦੋਂ ਮੈਂ ਉੱਤਰ ਕੇ ਉੱਡ ਲਿਆ, ਪਿੱਛੇ ਭੱਜ ਲਿਆ।
ਤੇ ਪਿੱਛੇ ਭੱਜ ਲਿਆ। ਹਾਂ।
ਇੱਕ ਦਾ ਤੋਰਾ ਘੱਟ ਤੀ, ਉਹ ਖੰਭੇ ਲਵੇ ਸੱਟ ਲਿਆ ਜਾ ਕੇ।
ਤਾਂ ਹੀ ਅੱਗੇ ਲਹੂ ਜਿਹਾ ਡੁੱਲਿਆ ਪਿਆ।
ਲਹੂ ਡੁੱਲਿਆ। ਫੇਰ ਦੂਜੇ ਨੂੰ ਮੈਂ ਬੋਲ ਮਾਰਤਾ, ਮਹਾ ਆ ਜਾ, ਬੰਦਾ ਤੇਰਾ ਫੜ ਲਿਆ।
ਨਹੀਂ ਇਹ ਗਿਆ। ਹਾਂ।
ਫੇਰ ਉਰੇ ਲਿਆ ਕੇ ਫੇਰ ਡਰ ਗਿਆ ਭੈਣ ਦਾ ਯਾਰ, ਪਾਲਾ ਚੜਿਆ ਪਿਆ। ਫੇਰ ਨਾ ਤਾਂ ਸਕਿਆ ਉਹਨੂੰ ਮੈਂ ਹੀਟਰ ਤੇ ਥੱਲੇ ਧਰਿਆ ਹੋਇਆ।
ਅੱਛਾ। ਹੂੰ ਹੂੰ
ਸਕਿਆ ਕੇ ਉਹਨੂੰ ਪਾਲਾ ਤਾਰਿਆ।
ਹੂੰ ਹੂੰ।
ਉਹਨਾਂ ਦਾ ਉਹ ਚਾਹੇ ਤੇ ਉਹਨਾਂ ਦੇ ਉੜਨ ਕਟੋਲਾ ਜਾਂਦੀ।
ਅੱਛਾ।
ਹਾਂ, ਫੇਰ ਉਹਨਾਂ ਨੇ ਮੈਨੂੰ ਫੀਮ ਵੀ ਖਵਾਈ।
ਉਹ ਵੀ ਲਈ ਫਿਰਦੇ ਦੀ ਫੀਮ?
ਲੈ ਫੀਮ ਪਿਓਰ ਉਹਨਾਂ ਲਵੇ, ਦੂਜੀ ਧਰਤੀ ਤੋਂ ਆਏ ਤੇ।
ਹੈ? ਲੈ ਲਾਂ ਦਾ ਗੁਰੂ। ਅੱਛਾ।
ਹਾਂ, ਫੀਮ ਖਵਾਈ ਉਹਨਾਂ ਨੇ ਮੈਨੂੰ।
ਹੂੰ।
ਫੇਰ ਮੈਂ ਵੀ ਕਰੜਾ ਜਿਹਾ ਹੋ ਕੇ ਮਹਾ ਐ ਕਰੋ ਮੈਨੂੰ ਤਾਂ, ਮਹਾ ਮੈਨੂੰ ਤੁਸੀਂ ਗੇੜਾ ਦਵਾਓ।
ਹੂੰ। ਅੱਛਾ।
ਹਾਂ, ਜਦੋਂ ਗੇੜਾ ਦਵਾ ਕੇ ਪਿੰਡ ਉੱਤੋਂ ਦੀ ਕਰਿਆ ਆਪਣੇ ਆਏ, ਫੇਰ ਮੈਂ ਕਹਿੰਦਾ ਮੈਂ ਹੋ ਜਾਓ ਗਾਹਾਂ ਦੀ ਆਏ ਮਸਤੋਂ ਨੇ ਉੱਤੋਂ ਦੀ ਆਉਂਦੇ ਆਉਂਦੇ ਤੇ ਆਹ ਕੋਠੇ ਤੇ ਤਾਰ ਲਿਆ।
ਹੂੰ। ਹੂੰ। ਤਾਂ ਹੀ ਖੜਕਾ ਜਿਹਾ ਜ਼ਿਆਦੇ ਹੁੰਦਾ ਸੀ ਰਾਤ।
ਰਾਤ ਕੜਮਸ ਪੂਰਾ ਪਿਆਗਾ।
ਹੂੰ।
ਹੋਰ ਬਾਬਾ
ਆ ਕਿਹੜਾ ਆ ਗਿਆ ਹੁਣ?
ਪੈਰੀ ਪੈਣਾ।
ਉਹ ਠੀਕ ਹੈ, ਠੀਕ ਹੈ ਮੈਂਬਰ।
ਉੱਥੇ ਬਹਿ ਜਾ, ਬਾਹੀ ਤੋੜ ਦੇਗਾ।
ਮੈਂਬਰ ਆ ਮੈਂ।
ਮੈਂਬਰਾ ਊਂ ਨਾ ਇੱਥੇ ਸਿੱਟ ਜੀ ਕੁਛ, ਇਹ ਬਾਹਣ ਦੇ ਦੰਦੇ ਫਿਰਦੇ ਨੇ ਆਲੇ ਦੁਆਲੇ ਗੇੜੇ।
ਫਿੱਟਣ ਨੂੰ ਯਾਰ।
ਓਏ ਯਾਰ ਕੀ ਕਰਨੀ ਆ ਤੇਰੀ ਜ਼ਮੀਨ, ਸਮਝਾ ਇਹਨੂੰ ਮੈਂਬਰ ਆ ਯਾਰ।
ਬਾਬਾ, ਹੋਰ ਸੁਣਾ ਬਾਬਾ, ਕਿਵੇਂ ਆ ਸਰੀਰ ਤੇਰਾ?
ਬਾਬਾ ਨਾ ਕਹਿ, ਤੇਰਾ ਤਾਇਆ ਲੱਗਦਾ ਪਹਿਲਾਂ ਤਾਂ।
ਅੱਛਾ।
ਹੁਣੀ ਮਾਰਨ ਨੂੰ ਫਿਰਦੇ ਹੋ ਤੁਸੀਂ ਤਾਂ ਮੈਨੂੰ।
ਬੜਾ ਵਹਿਮ ਰਹਿੰਦਾ ਤੈਨੂੰ ਮਰਨ ਦਾ ਹੈ ਪਤਾਇਆ ਯਾਰ।
ਵਹਿਮ ਦੀ ਗੱਲ ਸੁਣ ਲਾ, ਆ ਜਿੱਥੇ ਤੱਕ ਨਿਗਾਹ ਜਾਂਦੀ ਆ
ਹਾਂ।
ਉੱਥੇ ਤੱਕ ਆਪਣੀ ਜ਼ਮੀਨ ਨਹੀਂ ਹੈਗੀ। ਆ ਬੱਟ ਤੋਰਾਂ ਉਰਾਂ।
ਅੱਛਾ।
ਆ ਸਾਰਾ ਵਾਹਣ ਆਪਣਾ।
ਹਾਂ।
ਇਹਨਾਂ ਨੂੰ ਆਇਆ ਵੀ ਇਹ ਬੁੜੇ ਨੂੰ ਮਾਰ ਕੇ ਆਈ ਬਣਾ ਲਾਂਗੇ ਅਸੀਂ, ਇਹਨਾਂ ਨੂੰ ਮੈਂ ਖੁੱਡ ਨਹੀਂ ਦਿੰਦਾ। ਆ ਬੈਠਾ ਮੂੰਹ ਤੇ ਆ, ਹੁਣ ਵੀ ਲਿਆਇਆ ਹੂ ਇਹ।
ਹੈਂ,
ਉਹ ਰੋਟੀ ਲੈ ਕੇ ਆਇਆ ਯਾਰ।
ਰੋਟੀ ਆ, ਰੋਟੀ ਆ ਬਾਬਾ ਤਾਂ ਤੇਰੀ, ਪਰੌਂਠੇ ਨੇ ਦੇਸੀ ਘਿਓ ਵਾਲੇ।
ਰੋਟੀ।
ਰੋਟੀ ਪਹਿਲਾਂ ਇਹਨੂੰ ਖਵਾ।
ਖਾ ਯਾਰ ਮਾਲੀਆ, ਤੂੰ ਕਿਉਂ ਹੈ?
ਉਹ ਮੈਂ ਹੁਣ ਡੱਕ ਗਿਆ ਆਥਣੇ, ਇਹ ਕਹਿੰਦਾ ਉਰੇ ਆ ਕੇ ਖਾਓ ਯਾਰ, ਸਿਆਪਾ ਹੋਇਆ ਪਿਆ ਘਰੇ, ਕਹਿੰਦੇ ਉਰੇ ਖਾ ਕੇ ਜਾ।
ਕਹਿੰਦਾ ਐ ਵੀ
ਭੈਣ ਦਾ ਬੜਾ ਸਿਆਪਾ ਛਿੜਿਆ। ਚਾ ਖਾ ਲੈ ਇੱਕ ਬੁਰਕੀ, ਵਹਿਮ ਆ।
ਇੱਕ ਬੁਰਕੀ ਖਾ ਲਾ। ਇਹ ਬਸੱਕ ਮਰ ਜੇ, ਮੈਂ ਕੋਠੇ ਤੋਂ ਥੱਲੇ ਨਹੀਂ ਉਤਰਦਾ।
ਹੈਂ? ਲੈ
ਬਥੇਰੇ ਆਉਂਦੇ ਨੇ ਇੱਥੇ ਏਲੀਅਨ, ਰਾਤ ਦੱਸ ਕੇ ਹਟਿਆ। ਭੈਣ ਦਾ ਯਾਰ 12 ਵੱਜ ਗਏ ਉਹਨਾਂ ਨੂੰ ਪਾਉਂਦਿਆਂ ਨੂੰ ਮੈਨੂੰ।
ਲੈ ਸੱਚੋ, ਹਾਂ ਉਹ ਯਾਰ ਮੈਨੂੰ ਵੀ ਪਤਾ ਲੱਗਿਆ ਲਾਈਟਾਂ ਬੜੀਆਂ ਜਗਦੀਆਂ ਤੇ ਰਾਤ ਹੈ।
ਲਾਈਟਾਂ ਕੀ ਆ, ਤੋਪਾਂ ਦੇਖ ਲੈ, ਗੋਲੇ, ਧਰਤੀ ਪੱਟੀ ਪਈ ਆ।
ਏਲੀਅਨ ਹੋਏ ਨੇ ਇਹਦੇ ਲਵੇ।
ਆਹ ਦੇਖ ਲੈ, ਪਤਾ ਨਹੀਂ ਕਿੱਥੋਂ ਦਾ ਲਿਆ ਕੇ ਮੈਂਬਰਾਂ ਚਾਦਰਾਂ ਸਿੱਟੀਆਂ ਨੇ, ਕਿੱਥੋਂ ਆਹ ਹੋਰ ਜਗਾੜ ਆਇਆ ਰੱਬ ਜਾਣਦਾ, ਪਰ ਸਾਰੀ ਰਾਤ ਪਈ ਕੜਮੱਸ ਗਿਆ।
ਬੱਲਾ ਬੱਲਾ। ਹਾਂ। ਆ ਮੈਂ ਗੱਲ ਹੋਰ ਆ ਓਏ, ਮੇਰਾ ਸਾਲਾ ਜਹਾਜ਼ ਦੇ ਥੱਲੇ ਚੁੰਮਕ ਲੱਗੀ ਵੇ, ਲੋਹਾ ਉਰੇ ਤਾਰ ਗਈ ਸਾਰਾ ਉਹ ਹੈ ਓਏ।
ਸਾਰੇ
ਆਹੋ, ਇਹਦੇ ਨਾਲ ਬਣੀ ਹੋਈ ਐ, ਇਹਦੇ ਨਾਲ ਬਣੀ ਹੋਈ ਐ, ਪਹਿਲਾਂ ਵੀ ਆਉਂਦੇ ਰਹਿੰਦੇ ਨੇ ਇਹਦੇ ਲਵੇ।
ਹੈ ਬੈਲੀ ਨੇ ਇਹਦੇ ਤਾਂ ਬਾਬਾ ਤੇਰੇ ਤਾਂ ਪਰਿਆਣਾ ਓਏ।
ਆ ਕੰਮ ਦੀ ਗੱਲ ਕਰ ਲਿਆ ਕਰੋ, ਸਾਰਾ ਦਿਨ ਗੱਪਾਂ ਤੇ ਆ ਤੂੰ ਵੀ।
ਨੇ ਗੱਪ ਤਾਂ ਕਾਨੂੰਨ ਨੇ ਮਾਰ ਲਿਆ ਬਾਬਾ, ਇਹ ਗੱਲ ਸੱਚ ਬੋਲਦਾ ਬਾਬਾ, ਲੱਗਦੇ ਨੇ ਤੇਰੇ ਤੇ।
ਜਦੋਂ ਤੂੰ ਕਹਿੰਦਾ ਲਾਈਟਾਂ ਚੱਲਦੀਆਂ ਤੀਆਂ, ਉਦੋਂ ਮੈਂ ਉਹਦੇ ਵਿੱਚ ਵਿੱਚ
ਹਾਂ। ਵਿੱਚ ਦੀ ਤੂੰ ਪਛਾਣ ਤਾਂ ਲੈਂਦਾ ਵੀ ਮੈਂਬਰ ਜਾਂਦਾ ਹਾਕ ਮਾਰ ਕੇ ਜਾਂ ਮੇਰੀ ਕਰਾਂ ਮੁਲਾਕਾਤ ਉਹਨਾਂ ਨਾਲ।
ਰਾਤ ਨੂੰ 2 ਵਜੇ ਹੋਇਆ ਸੀ, ਸਾਰੇ ਆਲੇ ਦਾਲੇ ਹਨੇਰਾ ਸੀ, ਕੁਛ ਨਹੀਂ ਸੀ।
ਇੱਥੇ ਚੈਨਲ ਤੀ।
ਕੋਈ ਸੁਪਨਾ ਸਾਪਣਾ ਆਇਆ ਉਹ ਤੈਨੂੰ, ਤੂੰ ਰੋਟੀ ਖਾ ਲੈ ਯਾਰ, ਮੈਂ ਜਾਵਾਂ ਘਰੇ ਟਾਈਮ ਨਾਲ, ਨਹੀਂ ਖਾਣੀ ਉਹ ਦੱਸ।
ਰੋਟੀ ਰਾਟੀ ਤੂੰ ਕਿਹੜੀ ਖਵਾਉਣਾ ਆ, ਮੈਨੂੰ ਪਤਾ ਇਹਦੇ ਚ ਹੈਂਡੋ ਫਿਰਦਾ, ਇਹ ਰੋਟੀਆਂ ਨਾਲ ਲਾਈ ਵੀ
ਹੋਰ
ਅੱਜ ਨੂੰ ਕਿੱਦਾਂ ਦਾ ਗੱਡੀ ਚਾੜਦਾ ਹੁੰਦਾ ਤੂੰ, ਜੇ ਆ ਗੱਲ ਹੁੰਦੀ।
ਇੱਥੇ ਝੱਗ ਆਈ ਜੋ। ਚਲ ਮੈਂ ਨਹੀਂ ਖਾਂਦਾ,
ਲੈ, ਮਾਰ ਪਰਾਂ ਖਾਣੀ। ਚੰਗਾ ਭਲਾ ਦੇਖ ਲਾ, ਥੱਲੇ ਲਾਇਆ ਹੋਇਆ ਉਹ ਵੀ ਪੈ ਜਾਊਗਾ ਆਰਾਮ ਨਾਲ, ਕਾਹਨੂੰ ਮਰਦਾ ਇਹ ਯਾਰ।
ਉਹ ਥੱਲੇ ਤਾਂ ਐ ਵੀ ਕੋਈ ਮੇਰਾ ਯਾਰ ਸਾਲਾ ਕੁੱਤਾ ਕਾ ਤਾਂ ਹਲਕਾ ਆਵਾਜ਼ ਹਨਾ।
ਖਾਂਦਾ ਨਹੀਂ ਹੁਣ।
ਮੈਂ ਨਹੀਂ ਖਾਂਦਾ। ਆ ਜਾਂਦਾ ਜਦੋਂ ਸੱਚੀਆਂ ਸੁਣਾਉਂਦੇ ਨਾ, ਉਹਦੀ ਚੱਕ ਲਿਆ ਝੋਲਾ ਜਾ ਆਇਆ ਲੈ ਕੇ ਪੂੜੇ।
ਹੈ ਸਹੀ ਗੱਲ ਆ ਬਾਬਾ। ਓਏ ਓਏ ਸਮਾਨ ਸਮੂਨ ਤਾਂ ਖਵਾ ਬਾਬਾ। ਓ ਬਾਬਾ
ਸਮਾਨ ਤਾਂ ਆਹ ਦੇ ਕੇ ਗਏ ਤੇ ਰਾਤ, ਸੱਚ ਮੈਂ ਭੁੱਲ ਗਿਆ।
ਓਏ ਲੈ ਖਾਈਏ ਪੂਰਾ।
ਇਹ ਏਲੀਅਨ ਦੇ ਕੇ ਗਏ ਤੇ ਲੈ ਖਾ ਲਾ ਤੋਂ, ਪਰ ਖੁੱਲਣੀ ਨਹੀਂ, ਦੇਖ ਲਾ।
ਓਏ ਤੇ ਖਵਾ ਬਾਬਾ। ਹੈ ਖੋਲ ਬੇ, ਤੈਨੂੰ ਕਿਵੇਂ ਤੂੰ ਦੇਖ ਕਿਵੇਂ ਖੁੱਲੂ ਤਾਂ ਖੁੱਲਦੀ ਹੋਣੀ, ਲੈ ਖੋਲ ਕੇ ਦੇ ਪੂਰਾ।
ਇਹਦੇ ਉਹ ਪਾਸਪੋਰਟ ਜਾ ਲਾਗੇ ਤੇ
ਕਾਟਾ ਛੇਤੀ ਹੱਲ ਮੇਰਾ ਛੜਾ ਯਾਰ। ਖੁੱਲ ਗਈ ਬਾਬਾ, ਉਹ ਖੁੱਲ ਗਈ।
ਪਾਸਪੋਰਟ ਨਾ ਖੁੱਲਦੀ ਐ। ਉਹ ਇੱਥੋਂ ਤਾਂ ਖੁੱਲ ਗਈ, ਗਾਹਾਂ ਨੀ ਧਨੋਗੀ ਖੁੱਲਦੀ, ਪਾਸਪੋਰਟ ਲਾਇਆ ਤੀ।
ਮੰਤਰ ਵੀ ਮਾਰਨਾ ਪੈਂਦਾ ਇਹਦਾ।
ਉਹਨਾਂ ਦੀ ਦੱਸਿਆ ਹੋਇਆ, ਤੂੰ ਖਾ ਲਾ ਜੇ ਖਾਣੀ ਆ ਪੂਰਾ।
ਆਹ ਬਾਬਾ, ਆਈ ਹਾਏ।
ਹਿਸਾਬ ਨਾ ਖਾਈ, ਇਹ ਸੱਪਾਂ ਵਾਲੀ ਜ਼ਹਿਰ ਆ। ਇੱਥੇ ਹੀ ਧਰ ਦੇ, ਸਿਆਲ ਲੰਘ ਜੂ।
ਹੈ ਬਾਬਾ ਓਏ, ਕਹਿੰਦਾ ਕਾਲਾ ਮਾਲ ਜਾ ਕੇ ਬੀਕਾਨੇਰ ਤੋਂ ਲਿਆਉਂਦਾ, ਉਹ ਮੇਰਾ ਸ਼ਾਲਾ ਨੀਰਾ ਹੋਵੇ ਤਾਂ ਬਾਬਾ ਦੁੱਧ।
ਬੀਕਾ ਬੁੱਕਾ ਤੋਂ ਨਹੀਂ, ਇਹ ਤਾਂ ਮੰਗਲ ਗ੍ਰਹਿ ਤੋਂ ਆਇਆ।
ਹੈ ਇਹੜੀ ਭੈਣ ਦੀ ਮੰਗਲੇ ਮਾਰਾ, ਅਬ ਚੰਦ ਤੋਂ ਆਇਆ ਯਾਰ, ਉਹੀ ਗੱਲਾਂ ਫਿਰ ਹੈ।
ਚੱਲ ਚੰਦ ਤੋਂ ਆਵੇ, ਜਿੱਥੋਂ ਮਰਜ਼ੀ ਆਵੇ, ਆਪਣਾ ਸਿਆਲ ਵਧੀਆ ਲੰਘੂ, ਭੈਣ ਕਢਾਵੇ।
ਬਾਬਾ ਸਮਾਨ ਤਾਂ ਸਿਰੇ ਦਾ ਓਏ, ਹੈ ਓਏ।
ਹੋਰ ਹੁਣ
ਚੱਲ ਬੈਠ ਇੱਧਰ ਜਾ ਕੇ ਆਈਏ ਆਪਾਂ, ਕਿਲੇ ਕਣੀ ਗੇੜਾ ਮਾਰੇ ਹੋਣੇ ਆ।
ਕਲੇਕਣੀ ਕਿੱਥੇ, ਰਾਤ ਮੈਂ ਸਾਰੇ ਗੇੜਾ ਮਾਰਿਆ, ਕਿਤੇ ਕੁਛ ਨਹੀਂ ਹੈਗਾ ਮੈਂਬਰਾ, ਜਿੱਥੇ ਮਰਜ਼ੀ ਫਿਰੀ ਚੱਲ ਤੂੰ।
ਕਾਹਨੂੰ ਯਾਰ ਬਾਬਾ, ਪੂਰੀ ਗੱਲ ਤਾਂ ਸੁਣ, ਉਰੇ ਆ, ਗੱਲ ਵੀ ਨਾ ਹੋ ਜਾ। ਯਾਰ ਛੜਿਆ ਉਸੇ ਦਾ ਨਚਾਰ ਆਈ ਬਈ, ਚੱਲੀਏ ਦੇਖਣ ਆਪਾਂ।
ਨਚਾਰ ਰਾਤ ਮੈਂ ਦੇਖ ਲਏ, ਸਾਰਾ ਕੁਝ ਦੀਂਦਾ ਸੀ ਥੱਲੇ, ਪਿੰਡਾਂ 'ਚ ਲਾਈਟਾਂ ਚੱਲਦੀਆਂ ਤੀਆਂ।
ਭੈਣ ਦੀ ਫੇਰਾ ਰਾਤ ਤਾਂ ਯਾਰ ਬਾਬਾ ਬੈਂਗਣ ਦੇਖ ਲਿਆ ਯਾਰ, ਨਚਾਰ ਤਾਂ ਹੁਣ ਲੱਗੇ ਨੱਚਣ ਉੱਥੇ।
ਓਏ ਆ ਥੱਲੇ ਫਿਰਦੇ ਨੇ ਇਹ, ਇੱਥੇ ਸਿੜਕਦਾ ਫਿਰਦਾ ਦਵਾਈ ਇਹ, ਮੈਂ ਇਦੂ ਥੱਲੇ ਨਹੀਂ ਉਤਰਦਾ। ਮੈਂ ਤਾਂ ਉਹਨਾਂ ਨੂੰ ਵੀ ਇਹੋ ਚਾਕਰ ਝੁੰਡਾ ਜਾ ਉਹਨਾਂ ਦਾ ਇੱਥੇ ਲਹਾਇਆ ਤੀ ਆ ਉਰੇ।
ਉਹ ਤਾਂ ਬੜਾ ਖੌਫ ਆ ਬਾਬਾ ਤੈਨੂੰ ਤਾਂ ਓਏ।
ਹਾਂ।
ਬਾਬਾ ਯਾਰ ਚੱਲੀਏ, ਨਚਾਰ ਦੇਖ ਕੇ ਆਉਣੇ ਆਪਾਂ।
ਉਹ ਮੈਂ ਨਹੀਂ ਜਾਂਦਾ, ਤੂੰ ਵਗ ਜਾ।
ਉਹ ਚਲ ਉੱਠ ਖੜਿਆ ਬਾਬਾ, ਐ ਕਾਹਨੂੰ ਕਰਦਾ ਯਾਰ?
ਓਏ ਹਟ ਜਾ ਯਾਰ, ਰਾਤ ਨੂੰ ਮੈਨੂੰ ਦੂਜੀ ਦੁਨੀਆ ਦੇ ਆਦਮੀ ਤੰਗ ਕਰੀ ਜਾਂਦੇ ਨੇ, ਦਿਨੇ ਤੁਸੀਂ ਆ ਜਾਂਦੇ ਹੋ ਯਾਰ।
ਬਾਬਾ ਓਏ, ਉਹ ਬੰਦੇ ਕਹੇ ਜੇ ਹੋਣਗੇ ਉਧਰਲੇ ਦੂਜੀ ਦੁਨੀਆ ਦੇ,
ਉਹ ਤੂੰ ਵਗ ਜਾ ਇੱਥੋਂ, ਇਹ ਜੇ ਦੱਸੂ ਤੈਨੂੰ ਮੈਂ ਬੰਦੇ, ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਪੈ ਜਾਣ ਦੇ।
ਨਾਲ ਬੁੜੀਆਂ ਵੀ ਹੋਣਗੀਆਂ ਫਿਰ ਤਾਂ।
ਭੈਣ ਦਾ ਬੁੜੀਆਂ ਮਰਾਵਾ ਮੇਰਾ ਸਿਰ ਪੱਟਿਆ ਓਏ
ਬਾਬਾ ਜਾਨਾ ਜਾਨਾ ਬਾਬਾ
ਮਾਰਾਵਾ ਕਰ ਤੂੰ ਮੈਂਬਰੀ ਦੀ ਲੋਟ ਆ।
ਜਾਨਾ ਕਾਹਨੂੰ ਯਾਰ, ਮੇਰਾ ਯਾਰ ਬਾਬਾ ਗੱਲ ਪੈਂਦਾ ਯਾਰ। ਪਾਣੀ ਮਲਾ ਗਿਆ ਸਮਾਨ ਤਾਂ ਖਾਣ ਨੂੰ।
ਮੈਂ ਕਹਿਣਾ ਮੇਰਾ ਸਿਰ ਦੁਖੀ ਜਾਂਦਾ ਫੇਰ ਭੈਣ ਦਾ।